ਹੋਰ ਕੇ ਬਤਾ ਕੇ
ਹੂੰ ਲਾਹੌਰ ਤਾਂ ਕੇ ਬੋਲ ਕੇ ਆ ਗਈ ਬੋਲੇ ਸਾਰੀ ਯਾਰ।
ਬੋਲੇਗਾ ਬਤਾ ਕੇ
ਤੇ ਪਰਸੋਂ ਕੁਛ ਨਹੀਂ ਸੀ ਚੌਥੇ ਪੰਜ ਵਜੇ ਸਾਰੇ ਕੁੱਕੜੇ ਫੁੱਲ ਗਏ ਦੇਖ।
ਤਿਆਰੀ ਆ। ਇਹ ਤਾਂ ਦਿਨਾਂ 'ਚ ਆਉਣੇ ਆ ਹੁਣ, ਦਿਨਾਂ 'ਚ ਕੰਮ ਆ।
ਹਾਂ ਹਾਂ
ਦੇਖ ਸਾਰੀ ਫੁੱਲ ਆ। ਆ ਦੇਖ
ਫੁੱਲ ਹੋ ਗਈਆਂ।
ਹੁਣ ਇਹ ਤਾਂ ਬਾਅਦ ਦੇਖ ਉੱਪਰ ਨਿਕਲ ਗਈ, ਸ਼ੁਰੂ ਹੋ ਗਈ
ਪਰ ਹੁਣ ਚੂਹੇ ਨੇ ਵੱਢਣੇ ਤੇ ਹਟ ਜਾਣਾ ਮਿੱਤਰਾ, ਚੂਹੇ ਨੇ ਵੱਢਣੇ ਤੇ ਹਟ ਜਾਂਦਾ ਇੱਥੇ ਜਾ ਕੇ ਉਹ ਚ।
ਹੈ। ਫੇਰ ਨਹੀਂ ਵੜਦਾ।
ਹਾਂ
ਰੀਜੈਂਟ ਪਾਈ ਤੀ ਇਹਦੇ 'ਚ ਤਾਂ ਵੀ ਨਹੀਂ ਹਟਦੀ।
ਸਭ ਕੋ ਪਾਇਆ ਹੋਇਆ, ਏਜੰਟ ਪ੍ਰਧਾਨ ਪ੍ਰਧੂਨ ਸਭ ਪੂਰਾ ਕਰਿਆ ਹੋਇਆ ਕੰਮ। ਹੁਣ ਤਾਂ ਸਪਰੇਅ ਕਰਨੀ ਇਹਦੇ ਪਰ ਬਸ ਤੋਤੇ ਦੀ।
ਤੋਤੇ ਤੋਤੇ ਦਾ ਵੀ ਫਰਕ ਆ,
ਨਾ ਤੋਤਾ ਹੈ ਉਹਦੇ ਘੱਟ ਹੈ।
ਉਰੇ ਘੱਟ ਆਪਣੇ ਜ਼ਿਆਦਾ ਥੋੜਾ ਜਿਹਾ।
ਤੋਤਾ ਪੈਂਦਾ ਉੱਥੇ ਜਿੱਥੇ ਸਾਲਾ ਗੰਨੇ ਵਾਲਾ ਖੇਤ ਹੈ ਜਾਂ ਪਪੂਲਰ ਵਾਲਾ ਖੇਤ ਹੈ, ਉੱਥੇ ਗੰਨਾ ਤੋਤਾ ਜ਼ਿਆਦਾ ਹੈ।
ਗੰਨਾ ਗੰਨਾ ਜਾਂ ਬੂਟੇ। ਹਾਂ
ਇੱਥੇ ਹੁਣ ਤੈਨੂੰ ਦਿਖਦਾ ਉੱਡਦਾ ਮਾੜਾ ਮੋਟਾ ਹੋਊਗਾ ਜੀ ਹੋਇਆ ਹਨਾ,
ਨਹੀਂ ਨਹੀਂ ਉਹਦੇ ਨਹੀਂ ਹੈਗਾ। ਹੂੰ
ਮਾੜਾ ਮੋਟਾ ਹੈ, ਦਿਖਦਾ ਹੀ ਨਹੀਂ ਸਾਲਾ ਅੱਬਲ ਮਤਾ। ਆ ਹੋ ਗਿਆ ਇੱਕ, ਉਹ ਵੀ ਥੋੜੀ ਰੂਈ ਹੋ ਹੈ, ਕਿਆ ਕਹਿੰਦੇ ਇਹਨੂੰ, ਕਬੀਰੀ ਜੀ ਹੈ।
ਹਾਂ ਪੰਬੀ ਜੀ ਆ। ਸਤਿ ਸ਼੍ਰੀ ਅਕਾਲ ਜੀ ਬਾਈ।
ਹਾਂ ਸਤਿ ਸ੍ਰੀ ਅਕਾਲ ਜੀ, ਭੁੱਲੇ ਗਏ ਤੇ ਸਤਿ ਸ੍ਰੀ ਅਕਾਲ ਤਾਂ ਭੁੱਲੇ ਗਏ ਤੇ।
ਹੈਂ ਗੱਲਾਂ ਗੱਲਾਂ
ਜੇ ਤਾਂ ਇੱਕ ਵੀਡੀਓ ਹੋਵੇ ਫਿਰ ਤਾਂ ਯਾਦ ਰਹਿੰਦੀ ਹੈ, ਇੱਕ ਉਹ ਯਾਦ ਰਹਿੰਦੀ ਆ।
ਦੋ ਉਹ ਕੰਮ ਆ, ਦੋ ਬਣਾਇਆ ਆ, ਦੋ ਦੀ ਤਿਆਰ ਆ, ਦੋ ਦੀ ਤਿਆਰੀ ਆ।
ਆਹ ਦੋ ਬਣਾਇਆ ਦੋ ਰਹਿੰਦੀ ਆ। ਆ ਉਹ ਕੰਮ ਹੈ। ਆ ਦੇਖ ਆ ਦੇਖ ਬੇ ਤੇਰੇ ਹੋ ਗਿਆ।
ਤੇ
ਲੈ
ਆ ਫੁੱਲ ਭੈਣ ਫੁੱਲ ਆ, ਵੰਝ ਦਿਖਾ ਦੇ।
ਲੈ ਆ ਲੈ ਆ ਦੇ ਆ ਆ ਹੁਣ ਆ ਨਿਕਲਣੀ ਤਿਆਰੀ ਆ ਦੇ ਆ ਦੇਖ ਆ ਦੇ ਫਟ ਗਈ ਵੱਲ ਆਹ।
ਇਹਦਾ ਤੂੰ ਤੂੰ ਆਏ ਦੇਖ, ਆ ਆ ਦੇਖ ਪੱਟ ਗਈ। ਆ ਦੇ ਆਏ ਹੁੰਦਾ, ਦੇਖ ਲਾ। ਇਹਨੇ ਐ ਖੋਲਣਾ
ਲਾਈਟ ਸਾਲੀ ਉਰੇ ਵੀ ਨਹੀਂ ਆਉਂਦੀ, ਮੈਂ ਕਹਿੰਦਾ ਲਾਈਟ ਪਿੰਡ ਵੀ ਨਹੀਂ ਆਈ ਚਾਰ ਪੰਜ ਦਿਨ ਹੋ ਗਏ, ਉਰੇ ਵੀ ਨਹੀਂ ਆਈ।
ਹੈਂ। ਮੀਂਹ ਉਰੇ ਤੈਨੂੰ ਕਿਹੜੀ ਕਿਆ ਹਿਸਾਬ ਲਾ ਤਾਂ ਜ਼ਿਆਦਾ ਹੈ ਕਿ ਘੱਟਾ ਮੀਂਹ ਉਰੇ?
ਕਿਆ ਮੀਂਹ ਪੂਰਾ ਉਰੇ ਪਰਸੋਂ ਪਿਆ ਰਾਤ ਨੂੰ, ਆ ਪਾਣੀ ਸੁੱਕਿਆ ਪਿਆ ਤਾਂ ਨੂੰ।
ਆਪਣੇ ਆਪਣੇ ਵਰ ਕੱਲ ਨਹੀਂ ਪਿਆ, ਕੱਲ ਪਿਆ ਸ਼ਾਮ ਸਵੇਰ ਦੋ ਕੁ ਵਜੇ ਤੇ, ਜਿਹੜਾ ਆਪਣੇ ਨਹੀਂ ਕਹਿੰਦੇ
ਹਾਂ ਕੱਲ ਪਿਆ ਦੋ ਵਜੇ।
ਅਸੀਂ ਉੱਥੇ ਦੇ ਚਾਚੇ ਜਾ ਰਹੇ ਤੇ ਤੂੰ ਐਂ ਦੇਖ ਲੈ ਗੱਡੀ ਦਾ ਵਾਪਰ ਵੈਪਰ ਵੀ ਨਾ ਕੁਛ ਕਰੇ, ਟਰਾਲਾ ਪਿਆ।
ਹੂੰ ਟਰੇਲਾ ਕਿਆ ਕਹਿੰਦਾ ਮੈਨੂੰ ਕਹਿੰਦੇ ਅੱਜ ਮਹਾ ਮੈਂ ਮੇਤੇ ਜਾਣਾ, ਕਹਿੰਦਾ ਭੋਗ ਵਜਾਣਾ ਤਾਂ ਯਾਰ।
ਅੱਛਾ
ਮੈਂ ਕਿਹਾ ਮੇਤੇ ਨਹੀਂ ਜਾਣਾ ਅੱਜ।
ਆਹੋ ਫੇਰ ਵੀਹ ਤਰੀਕ ਨੂੰ ਦੇ।
ਬਲਵੀਰ ਚਾਚਾ ਗਿਆ ਵਾ ਹੈ ਜੱਗਾ ਵੀ।
ਹਾਂ ਜੱਗਾ ਗਿਆ ਹੋਇਆ ਉਹਦਾ ਗੇੜਾ ਮਰਾ ਦੋ। ਮੈਂ ਕਿਹਾ ਭਾਈ ਬਦਲਵੇਂ ਲੈ ਜਾਓ ਬੰਦੇ, ਮੈਨੂੰ ਵੀ ਕਹਿੰਦੇ ਤੇ ਮੈਂ ਉੱਧਰ ਜਾਣਾ ਤਾਂ ਮੈਕਸ ਚ, ਮੈਂ ਕਿਹਾ ਤੁਸੀਂ ਜਾਓ।
ਹੂੰ ਨਾ ਠੀਕ ਹੈ, ਨਾ ਠੀਕ ਹੈ। ਹੁਣ ਤਾਂ ਤਿਆਰੀ ਹੋਆ ਕੰਮ ਹੈ ਨਾ।
ਆ ਤੇ ਆਇਆ ਸੁੰਡੀ ਕਰਦੀ ਆ
ਆ ਸੁਣਦੀ ਹੈ, ਦੇਖੀ ਤਾਂ ਹੈਗੀ ਆ, ਹੋਊਗੀ ਹੋਊਗੀ। ਕੱਲ ਤਿਆਰੀ ਕਰਦੀ ਐ, ਹਲੇ ਤਿਆਰੀ ਕਰਦੀ ਐ ਇਹ।
ਖਾ ਕੇ ਖਾ ਸਹੀ ਆ
ਆਹੋ ਸੁਣਦੀ ਹੋਊਗੀ, ਹੋਰ ਕਿਆ ਏ,
ਆ ਗਏ ਕੋਈ ਨਾ ਸੀ ਪੰਪ ਚੱਕ ਕੇ।
ਹੋਰ ਮਾ ਚਲੇਗੀ ਹੋਊ ਖਾ ਕੇ ਰਾਤ।
ਆ ਦੇ ਆ ਦੇ ਗੰਦ ਬਣਿਆ,
ਆ ਉਹੀ ਆ ਸੁਣਦੀ ਉਹ ਹੋਰ ਮਾ ਵੜ ਜਾਂਦੀ ਆ ਕੇ, ਹੋਰ ਮਾ ਵੜ ਜਾਂਦੀ ਆ ਇਹ।
ਨਵਾਂ ਘਰ ਦੇਖ ਲੈਂਦੀ ਜੀਰੀ ਪੂਰੀ ਟੌਪ
ਠੀਕ ਹੈ ਜੀ। ਆ ਉੱਥੇ ਦੇਖ ਚੂਹੇ ਨਾਲ ਵੱਢੀ ਦੀ ਆ ਉੱਥੇ।
ਉਹ ਖਾਲੀ ਦਿਖਦੀ ਹੈ।
ਹਾਂ ਇੱਥੇ ਚੂਹੇ ਨਾਲ ਵੱਢੀ ਕਾ ਉੱਥੇ ਵੱਢੀ ਸੀ।
ਐ ਤੱਗੀਆਂ ਪਾਈਆਂ ਹੋਈਆਂ ਆ ਵੀ ਦਿਖਣਾ ਉਹਦੇ ਖਾਲੀ।
ਹਾਂ ਸਾਲਾ ਵਿੱਚ ਜਾ ਕੇ ਵੜਦਾ ਹੈ।
ਉਹ ਦੇਖ ਉਹ ਦੇਖ ਵੱਢ ਕੇ ਸਿੱਟੀ ਵੀ
ਹੁੰਦੀ ਵੱਢੀ ਵੀ ਇਹ ਦੇਖੀ ਦਾ।
ਇਹ ਪੁਰਾਣੀ ਉਹ ਉਹ ਸੁੱਕਿਆ ਹੋਇਆ ਪਿੱਛੇ।
ਆਹੋ ਪੁਰਾਣੀ ਹੈ ਇਹ, ਪੁਰਾਣੀ ਹੈ।
ਹੂੰ ਹੁਣ ਹੁਣ ਨਹੀਂ ਹੈਗਾ।
ਨਹੀਂ ਹੈਗੀ ਹੁਣ, ਹੁਣ ਤਾਂ ਠੀਕ ਹੈ।
ਹੁਣ ਜਿਵੇਂ ਮੀਂਹ ਮੀਂਹ ਪੈ ਗਿਆ ਹੁਣ ਉਹਦਾ ਵੀ ਫਰਕ ਪੈ ਜਾਣਾ।
ਹਾਂ
ਆ ਟਰਾਲੇ ਦਾ ਚਾਚੇ ਰੰਗ ਆ ਨਾ ਜਿਹੜਾ ਹੋਇਆ ਕਿਆ ਬਾਈ ਲੱਗ ਜਾਏ।
ਹਾਂ
ਲੋਕ ਕਮੈਂਟ ਵੀ ਆਏ ਤੇ ਆਪਾਂ ਨੂੰ ਕਹਿੰਦੇ ਵੀ ਟਰਾਲੇ ਦਾ ਰੰਗ ਤੁਸੀਂ ਆਹ ਨਹੀਂ ਕਰਾਉਣਾ, ਨੀਲਾ ਕਰਾਉਣਾ।
ਹਾਂ, ਉਹ ਅਸੀਂ ਉਹ ਟਰੈਕਟਰ ਨਾਲ ਦੀ ਕਰਾਉਣਾ।
ਬਾਈ ਮੇਨ ਬਾਈ ਪਤਾ ਕਿਆ ਮੁੱਦਾ ਇਹ ਦੇਖ, ਹੁਣ ਆਹ ਚੀਜ਼ ਜਾ ਰਹੀ ਹੈ, ਠੀਕ ਆ, ਆਪਾਂ ਉਹ ਹਿਸਾਬ ਨਾਲ ਸੋਚ ਕੇ ਕਰਾਇਆ ਵੀ ਚੀਜ਼ ਜਾਂਦੀ ਆ, ਮੂਹਰੇ ਟਰੈਕਟਰ ਦਾ ਰੰਗ ਹੋ ਗਿਆ, ਪਿੱਛੇ ਟਰਾਲੇ ਦਾ ਰੰਗ, ਦੋਨਾਂ ਦੀ ਮੈਚਿੰਗ ਚਾਹੀਦੀ, ਚੀਜ਼ ਖੜੀ ਦੋਹੇ ਬਰਾਬਰ। ਹੁਣ ਆਏ ਤਾਂ ਆਪਾਂ ਟਰੈਕਟਰ ਨੂੰ ਕਹੂੰਗੇ ਵੀ ਟਰੈਕਟਰ 'ਚ ਇਹ ਰੰਗ ਦਾ ਨਹੀਂ ਚਾਹੀਦਾ ਤਾਂ ਦੂਆ ਚਾਹੀਦਾ, ਤਾਂ ਉਹਨਾਂ ਨੇ ਵੀ ਸੋਚ ਕੇ ਬਣਾਇਆ, ਪਰ ਆਪਾਂ ਨੇ ਉਹ 'ਚ ਫਰਕ ਨਹੀਂ ਪਾਇਆ, ਆਪਾਂ ਲਾਲ ਵੀ ਨਹੀਂ ਕਰਾਇਆ ਹੈਗਾ, ਸੇਮ ਜਿਹੋ ਜਿਹਾ ਟਰੈਕਟਰ ਦਾ ਟਮਾਟਰ ਹੀ ਜਾਏ ਸੇਮ ਉਹ ਉੱਕਣਾ ਹੀ ਦਾਣਾ ਵਿੱਚ, ਉਹ 'ਚ ਆਪਾਂ ਨੇ ਕਸਰ ਨਹੀਂ ਛੱਡੀ ਹੈਗੀ ਬਾਈ, ਉਹੋ ਜਿਹਾ ਰੰਗ ਕਰਾਇਆ।
ਹਾਂ ਹਾਂ, ਜਿਹੜਾ ਟਰੈਕਟਰ ਦਾ ਉੱਕਣਾ ਹੀ ਹੈ, ਉਹੀ ਚੀਜ਼ ਹੈ। ਹੂੰ
ਬਾਕੀ ਤੁਸੀਂ ਜਿੱਕਣਾ ਤੁਸੀਂ ਵੀਡੀਓ 'ਚ ਦੇਖਦੇ ਉਹ ਦੇਖਣ ਨੂੰ ਹੋਰ ਚੀਜ਼ ਆ, ਜਦ ਕੋਲ ਖੜਦੇ ਜਾਂ ਚੀਜ਼ ਹੋਰ ਆ, ਉਹ ਬਹੁਤ ਜ਼ਿਆਦਾ ਫਰਕ ਆ। ਅੱਜ ਗੱਗੇ ਨੇ ਪਾਈ ਆ ਵੀਡੀਓ, ਦੇਖੀ ਰੀਲ, ਉਹ ਦੇਖ ਲੈ ਕਿੰਨਾ ਫਰਕ ਪੈ ਗਿਆ।
ਹੂੰ ਹੂੰ ਹੂੰ
ਉਹਨਾਂ ਨੇ ਕੱਪੜਾ ਕੁੱਪੜਾ ਮਾਰਿਆ, ਹੁਣ ਗਰਦ ਜੇ ਖੜਾ ਤਾਂ ਅੰਦਰ ਵੀ।
ਆਹੋ,
ਤੇ ਬਾਕੀ ਬਾਈ ਰੰਗ ਰੁੰਗ ਹੋ ਕੇ ਤਿਆਰ ਹੋ ਕੇ ਜਾਂ ਬਾਹਰ ਕੱਢੂਗੇ ਵੀਹ ਤਰੀਕ ਵਾਲੇ ਮੇਲੇ 'ਚ ਤੁਸੀਂ ਉਦਣ ਦੇਖਿਓ ਬਾਈ ਟਰਾਲਾ ਗਿਆ ਕਹਿੰਦਾ ਬਹੁਤ ਸੋਹਣਾ ਰੰਗ ਹੋਇਆ, ਜਨੀਕ ਜਿਹਾ ਰੰਗ ਆ, ਅਲੱਗ ਜਿਹਾ ਕਰਾਇਆ ਆਪਾਂ ਨੇ, ਕਿਉਂਕਿ ਹੁਣ ਲਾਲ ਵੀ ਚੱਲਦਾ, ਨੀਲਾ ਵੀ ਚੱਲਦਾ ਏ, ਹਰਾ ਵੀ ਚੱਲਦਾ ਹੀ ਆ, ਇਹ ਟਰੈਕਟਰਾਂ ਦੇ ਨਾਲ ਦਾ ਹੋ ਗਿਆ ਹੁਣ।
ਟਰੈਕਟਰ ਦੇ ਜਿਹੜੇ ਇਹਦੇ ਨਾਲ ਦਾ ਹੋ ਗਿਆ ਜਿਹੜਾ ਹੁਣ ਸਾਡੇ ਕੋਲ ਟਰੈਕਟਰ ਹੈ,
ਹਾਂ, ਜਿਹੜਾ ਗਾਹਾਂ ਨੂੰ ਸੋਚਦਾ ਉਹਦੇ ਨਾਲ ਦਾ ਵੀ ਹੋ ਗਿਆ।
ਉਹਦੇ ਨਾਲ ਦਾ ਉਹ ਵੀ ਹਜੇ ਆਉਣ ਲੱਗ ਗਿਆ।
ਉਹ ਉਹਦੀ ਉਹਦੀ ਕਿਸਮਤ ਮਾੜੀ ਤੀ ਅਜੇ, ਉਹ ਲਿਖਿਆ ਪੰਜ ਸੌ ਪਚਾਸੀ, ਉਹਨਾਂ ਯੂਬੋ ਲਿਖਣਾ ਤਾਂ ਨੋਬੋ ਹੀ ਲਿਖਤਾ, ਅਸੀਂ ਵੀ ਨਹੀਂ ਦੇਖਿਆ।
ਹਾਂ ਹਾਂ ਹਾਂ,
ਫਿਰ ਗੱਗੇ ਨੇ ਬਾਅਦ ਚੋਂ ਪਟਾਇਆ, ਕਹਿੰਦਾ ਯੂਬੋ ਯੂਬੋ ਆ, ਨੋਬੋ ਨਹੀਂ ਹੈਗਾ, ਉਹਨੇ ਨੋਬੋ ਹੀ ਲਿਖਤਾ ਤਾਂ ਫਿਰ ਉਹੀ ਉਹ ਚੀਜ਼ਾਂ ਕਰਕੇ ਅੱਜ ਜਾਣਾ ਪੈ ਗਿਆ।
ਅੱਛਾ,
ਗੱਗਾ ਕਹਿੰਦਾ ਇਹਨਾਂ ਨੇ ਗਲਤੀ ਕਰਤੀ ਆ, ਫਿਰ ਔਖਾ ਹੋਣਾ, ਫਿਰ ਆਏ ਆ ਰੰਗ ਪਰ ਤੇ ਪੱਟ ਨਹੀਂ ਹੁੰਦਾ, ਫਿਰ ਰੰਗ ਖਰਾਬ ਹੁੰਦਾ ਵਾ।
ਆਹੋ, ਨਾ ਨਾ ਠੀਕ ਹੈ। ਹੂੰ ਹਾਂ
ਇਹ ਚੱਕਰ ਦਾ। ਪਰ ਆਹ ਚੀਜ਼ ਬਹੁਤ ਸੋਹਣੀ ਬਣੀ ਆ ਚਾਚੇ, ਰੂਹ ਖੁਸ਼ ਹੁੰਦੀ ਆ। ਤੂੰ ਲੋਹਾ ਦੇਖੇ ਨਾ, ਜਿਹੜੇ ਆਹ ਇਹ ਘਮਾਉਣੇ ਵਾਲੇ ਆ, ਇਹਨਾਂ ਦੀਆਂ ਇੰਨੀਆਂ ਇੰਨੀਆਂ ਮੋਟੀਆਂ ਉਂਗਲਾਂ।
ਹੂੰ ਇਹ ਪਿੱਛੇ ਭਾਦੀਆਂ ਡਾਲੇ ਚ।
ਨਹੀਂ ਨਹੀਂ, ਜਿਹਨੇ ਜਿਹੜੀ ਟਰਾਲੇ ਦੇ ਉੱਪਰ ਤੇ ਚੱਕ ਕੇ ਜਿਹਨੇ ਵੈਲਡ ਕਰਿਆ, ਜਿਹਦੇ ਰੱਸਾ ਕੱਸਣੇ ਵਾਲੇ ਆ, ਉਹਨਾਂ ਦੀਆਂ ਇਹੋ ਜਿਹੀਆਂ ਮੋਟੀਆਂ ਹੁੱਕ ਇਹੋ ਜਿਹੀ ਪਈ ਆ ਬਾਈ, ਪਤਾ ਲੱਗਦਾ ਵੀ ਚੀਜ਼ ਬਣੀ ਆ ਚਾਚੇ।
ਹੂੰ ਅੱਛਾ ਅੱਛਾ ਅੱਛਾ, ਆਹੋ, ਉਹ ਤਾਂ ਵਜਨ ਦੱਸੂਗਾ ਕਿਆ ਕਹਿੰਦਾ ਹੈ।
ਵਜਨ, ਹਾਂ ਵਜਨ ਵੀ, ਵਜਨ ਠੋਸ ਵਜਨ ਵਾਲਾ ਟਰਾਲਾ ਉਹ, ਆਏ ਨਾ ਹਿੱਲ ਨਾ ਗਿਆ ਤੁਸੀਂ, ਮੈਂ ਕਹਿੰਦਾ ਤਿੰਨ ਪੀੜ੍ਹੀਆਂ ਬਾਹ ਲਿਓ ਤੁਸੀਂ ਇਹ ਹਿੱਲ ਜਵੇ ਟਰਾਲਾ।
ਹਾਂ ਹਾਂ, ਉਹ ਠੀਕ ਹੈ, ਇੱਕ ਵਾਰੀ ਚੀਜ਼ ਬਣਦੀ ਬਾਈ,
ਫਿਰ ਉਹਦੇ ਬਾਅਦ ਅਸੀਂ ਦੇਖਿਆ ਪ੍ਰਾਈਮਰ ਵੱਜਿਆ ਪਿਆ ਫੁੱਫੜ ਨਾਲੇ ਪਰ।
ਉਹਦੀ ਸੇਵਾ ਕਰੀ ਉਹਨਾਂ ਨੇ।
ਸੇਵਾ ਵਾਲੀ ਤਾਂ ਕੋਈ ਕਸਰ ਹੀ ਨਹੀਂ। ਸੇਵਾ ਦੇਖ, ਪਹਿਲਾਂ ਤਾਂ ਅਸੀਂ ਪ੍ਰਗਟ ਵੀਰੇ ਵਾਲੀ ਉਹ ਲੈਣ ਲੰਘ ਗਏ, ਕਿਆ ਕਹਿੰਦੇ ਆਰਸੀ ਟਰੈਕਟਰ ਲਿਆਏ ਉਧਰ ਤੇ ਹਰਿਆਣੇ ਕੋਲ ਤੇ ਆਰਸੀ ਲੈਣ ਗਏ, ਉੱਥੇ ਆਉਂਦੇ ਹੋਏ ਪੀਜੇ ਪੂਜੇ ਖਾ ਲਏ।
ਆਹੋ, ਹਾਂ ਹਾਂ,
ਬਾ ਉਰੇ ਆਉਂਦਿਆਂ ਨੂੰ ਇਹ ਐਡਾ ਥਾਲ ਥਾਲ ਵੀ ਕਿਹਾ ਮੇਜ਼ ਜਿੱਡਾ ਪੀਜ਼ਾ ਰੱਖੀ ਬੈਠੇ।
ਓਹ
ਹਾਂ, ਅੱਠ ਅੱਠ ਜਣੇ ਰਜਾ ਤੇ ਪੀਜ਼ਾ ਫੇਰ ਬਚੇ ਦਾ ਬਚੇ। ਸਾਨੂੰ ਕਹੇ, ਕਹਿੰਦਾ ਖਾ ਲਓ ਖਾ ਲਓ। ਮੈਂ ਨਾ ਬਈ ਅਸੀਂ ਤਾਂ ਖਾ ਕੇ ਆਏ ਆ ਵਿੱਚ। ਸੇਵਾ ਵਾਲੀ ਕਸਰ ਨਹੀਂ ਰੱਖਦੇ। ਪਹਿਲਾਂ ਜਾਂਦਿਆਂ ਨੂੰ ਠੰਡੇ, ਫੇਰ ਚਾਹ, ਚਾਹ ਨਾਲ ਬ੍ਰੈਡ, ਫੇਰ ਪੀਜ਼ਾ ਆ ਗਿਆ ਜਾਨੂੰ।
ਹੂੰ, ਨਾ ਨਾ ਠੀਕ ਹੈ,
ਸੇਵਾ ਵਾਲੀ ਕਸਰ ਨਹੀਂ ਰੱਖਦੇ। ਉਹ ਰੇਕ ਨਾਲੇ ਆਪਣੇ ਨਾਲ ਨਹੀਂ ਹੈਗਾ, ਰੇਕ ਨਾਲੇ ਬਾਈ ਮਾਣ ਸਤਿਕਾਰ, ਕਿਉਂਕਿ ਯਾਰ ਚਾਚੇ ਆਪਾਂ ਜਾਂਦੇ ਆ ਦੂਰ ਦਰਾਡੇ, ਚੱਲ ਖਾ ਪੀ ਤਾਂ ਅਗਲਾ ਆਪਣਾ ਵੀ ਲੈਂਦਾ, ਪਰ ਇਹ ਸੇਵਾ ਜਿਹੜੀ ਇਹੀ ਜਾਂਦੀ ਆ ਕਿ ਨਹੀਂ।
ਆਪਣੇ ਨਾਲ ਥੋੜੋ ਹਰੇਕ ਨਾਲ ਹੀ ਹੈ। ਹੂੰ, ਹੋਰ ਕਿਆ, ਚੱਲ ਦੇਖ ਕੇ ਜੀ ਕਹਾਂ ਵਾਲੇ ਵੀ ਜੀ ਠੀਕ ਹੈ, ਤੇਰੇ ਪਸੰਦ ਆ ਦੱਸ।
ਜੀਰੀ ਤਾਂ ਪੂਰੀ ਵਧੀਆ।
ਚੂਹੇ ਦਵਾਈ ਮੈਂ ਪਰਸੋਂ ਚੌਥੇ ਰੱਖ ਗਿਆ ਤਾ ਛੱਬੀ, ਸਾਰੇ ਛੱਬੀ ਸਾਡੇ ਪਤਾ ਅਸੀਂ ਨਹੀਂ ਦਿੱਤੀ ਆ ਬੀਜ ਬਾੜਿਆ ਕੋਈ ਵੀ।
ਇਹ ਕਿਹੜਾ ਬੀਜ ਆ? ਛੱਬੀ ਸਾਰੀ ਉਹ ਵਧੀਆ, ਚੰਗੇ ਚੰਗੇ ਰਹਿ ਗਏ। ਮੇਰੀ ਵੀ
ਅਸੀਂ ਦੋ ਬੋਰੀਆਂ ਬੀਜ ਦੇ ਚੱਕ ਲਿਆਏ ਤੇ ਉਹੀ ਬੀਜੀਆਂ ਬਸ,
ਮੈਂ ਉਹੀ ਬੀਜੀ ਗਿਆ ਵੀ ਦੇ ਲੋ ਛੱਟਾ ਹੈ।
ਦੇ ਦੋ ਛੱਟਾ ਬਸ।
ਠੀਕ ਨੀ ਗੱਲ।
ਖਾਲੀ ਜਿਹਾ ਰੱਖ ਲਿਆ। ਉਹ ਨਹੀਂ ਵਧੀਆ ਕਰ, ਮੈਂ ਵੀ ਛੱਬੀ ਲਾਉਣੀ ਸੀ, ਮੈਨੂੰ ਤਾਂ ਇੱਕ ਸੌ ਅਠਾਈ ਉਹਦੇ ਕਰਕੇ ਪੰਗਾ ਪੈ ਗਿਆ ਜਿਹੜੀ ਖਰਾਬ ਹੋਈ ਸੀ ਤੇ ਮੇਰੇ
ਜਿੱਥੇ ਹੁਣ ਰੰਗ ਹੈ ਨਾ ਜੀਰੀ ਦਾ, ਇੱਥੇ ਨਿਸਰਨੀ ਚਾਹੀਦੀ ਜੀਰੀ।
ਹੈ। ਹਾਂ ਇਹ ਰੰਗ ਪਰ ਇੰਨਾ ਕਾਲਸ ਪਰ ਨਹੀਂ ਹੈਗਾ।
ਜਿਹੜਾ ਆਹ ਰੰਗ ਹੈ ਕਾਲਾ ਨਹੀਂ ਹੈਗਾ ਹੁਣ ਇਹ।
ਨਾ ਨਾ ਹੁੰਦੀ ਹੈ।
ਹਾਂ, ਜਾਂ ਕਾਲ ਸਫਰ ਫਿਰ ਸੁੰਡੀ ਦਾ ਘਰ ਆ, ਉਹ ਬਿਮਾਰੀ ਦਾ ਘਰ ਹੈ।
ਹੂੰ
ਢਾਈ ਟੋਟੇ ਜੀਰੀ ਦੇ ਪਏ ਵੇ ਆ, ਅੱਧਾ ਟੋਟਾ ਡਾਏ ਦਾ ਪਿਆ ਇਹਦੇ ਚ,
ਹੂੰ ਮੈਂ ਸੁਪਰ ਪਾਇਆ ਪਿਆ, ਮੈਂ ਦੋ ਮੈਂ ਦੋ ਹਾਂ ਮੈਂ ਦੋ ਟੋਟੇ ਪਾਏ ਪਏ।
ਬਾਕੀ ਪ੍ਰਧਾਨ ਪਤੂਨ ਪਈ ਵੀ ਉਹ ਤਾਂ ਚੱਲ ਪੈਣੀ ਹੁੰਦੀ। ਹੂੰ ਠੀਕ ਹੈ।
ਜੀਰੀ ਪੂਰੀ ਠੀਕ ਆ। ਲੱਗ ਗਈ ਨਿਸਰ ਨੇ ਬਸ ਤੂੰ ਕੱਲ ਦਾ ਦਿਨ ਦੂਗਾ, ਪਰਸੋਂ ਨੂੰ ਦੇਖੀ ਤੂੰ ਐਨ ਫੁੱਲ ਆ, ਫੁੱਲ ਹੋਣੀ ਹੈ।
ਪਰਸੋਂ ਬਾਹਰ ਆਈ ਵੀ ਹੋਊਗੀ ਇਹ।
ਕੱਲ ਵੀ ਨਿਕਲਣ ਲੱਗ ਜਾਣੀ।
ਹੂੰ ਉਹ ਨਹੀਂ ਅਜੇ ਆਈ ਬੋਲੇ ਚ, ਉਹ ਥੋੜੀ ਜਿਹੀ ਲੇਟ ਆ, ਥੋੜੀ ਜਿਹੀ ਪੰਜ ਸੱਤ ਦਿਨ। ਉਹ ਵੀ ਅੱਜ ਪਤਾ ਲੱਗਣਾ ਉਹਦਾ ਜਾ ਕੇ, ਅੱਜ ਪਤਾ ਲੱਗ ਜਾਣਾ ਉੱਥੇ।
ਹਾਂ ਪਹਿਲਾਂ ਪਹਿਲਾਂ ਉਰੇ ਸ਼ੁਰੂ ਕਰਿਆ ਤਾਂ ਆਪਾਂ ਨੇ। ਹਾਂ
ਹੁਣ ਤਾਂ ਮੇਰੀ ਗੱਲ ਸੁਣ ਲੈ, ਜਿੱਦਣ ਧੁੱਪ ਚੱਲ ਗਈ ਨਾ ਉਦੋਂ ਸਪਰੇਅ ਹੋਣੀ ਬਾਈ ਦੇ ਫਿਰ।
ਹਾਂ
ਹੁਣ ਅਸੀਂ ਜੇ ਮੈਂ ਸਪਰੇਅ ਕਰਕੇ ਕੀ ਕਰੂੰ, ਜੇ ਤਾਂ ਬੱਦਲ ਆ ਜਾਂਦਾ ਆ ਪਿੰਡ ਜਾਂ ਆਪਾਂ ਪਿੰਡ ਦੇ ਦੂਰੇ ਬੱਦਲ ਪੂਰਾ ਦਾ ਆ, ਹੁਣ ਥੋੜੀ ਧੁੱਪਾਂ ਨਿਕਲੇ ਜੀ।
ਦੇ ਫੁੱਲ ਤਾਂ ਹੁਣ ਧੁੱਪ ਨਿਕਲ ਨਾ,
ਪਰ ਹੁਣ ਪ੍ਰਸਾਦ ਖਤਮ ਹੋਣ ਦਾ ਟਾਈਮ ਹੀ ਹੈ ਬਸ।
ਬਸ ਤਿਆਰੀ ਆ ਹੁਣ ਤਾਂ।
ਕੱਲ ਨੂੰ ਸੰਗਰਾਂਦ ਹੋ ਗਈ, ਭਾਦੋ ਚੜ੍ਹ ਜਾਣੀ ਕੱਲ ਨੂੰ, ਬਸ ਫਿਰ ਗਈ ਪ੍ਰਸਾਦ ਤਾਂ।
ਹਾਂ
ਚੱਲ ਦੇਖ ਕੇ ਆਈ ਉੱਧਰ ਚੱਲਦੇ ਆ।
ਚਲੋ ਬਾਈ, ਬਾਕੀ ਉੱਧਰ ਦਿਖਾਉਣੇ ਤੁਹਾਨੂੰ। ਚਾਚੇ ਹਟ ਜਾ, ਅਮਰੂਦਾਂ ਤੇ ਅੱਠ ਸੌ ਚ ਪਿਆ ਪਿਆ।
ਉਹ ਗੁਰੂ ਦਾ ਉੱਥੇ ਤੋੜਿਆ ਤਾਂ ਮੈਂ
ਕਿ ਜਿੱਥੇ ਉਹ ਮੋਟਰ ਆ
ਹਾਂ ਹੋਰ ਪਤੇ ਇੱਥੇ ਟੀਨ ਟੂਨ ਹੈ ਨਹੀਂ, ਉੱਥੇ ਅੱਠ ਸੌ ਦਾ ਪਿਆ।
ਉੱਥੇ ਅੱਠ ਸੌ ਦਾ ਪਿਆ ਤਾਂ ਹੈ।
ਹਜੇ ਵੀ ਠੀਕ ਆ, ਹਜੇ ਵੀ ਜਰਾਬ ਪਾਉਣੀ ਪੈਂਦੀ ਆ, ਵੱਢ ਕੇ ਜਰਾਬ
ਲੈ
ਗਿਰ ਜਾਂਦੀ ਹੈ। ਕੱਚਾ ਹੀ ਤਾਂ ਹੀ ਗਿਰਿਆ,
ਕੋਈ ਹੋਰ ਦੇਖ ਫਿਰ।
ਕੱਚੀ ਹੈ।
ਨਹੀਂ ਪੂਰਾ ਚੱਲਦਾ ਅੱਜ ਪੰਦਰਾਂ ਅਗਸਤ ਹੈ।
ਹਾਂ ਗੱਡੇ ਦੇ ਬਈ
ਹਰੇਕ ਦੀ ਪਾਰਟੀ ਸਾਡੇ ਤਾਂ ਅਮਰੂਦਾਂ ਵਾਲੀ ਉਹ। ਉਹ ਦੇਖੋ ਬਈ
ਨਹੀਂ ਡੈਡੀ ਤਾਂ ਨਹੀਂ ਨਵੀਂ ਬੜੀ
ਹਾਂ ਆ ਜਾ ਆ ਦੇਖੀਏ ਹੁਣ ਕੂਤਰਾ ਲੈ ਲਿਆ ਨਾ, ਦੇਖ ਲੈ
ਨਾ ਜੀ।
ਕਿਹੜਾ ਕਬੂਤਰ
ਠੀਕ ਜਾ
ਕਿੱਥੇ ਹੈ?
ਅੰਦਰ। ਹਾਂ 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 ਔਰੇ ਹਵਾ ਲੱਗੀ ਹੈ, ਹੈ
ਹੂੰ
ਰੋਜ਼ ਤਾਂ ਜਮਾ ਨਹੀਂ ਲੱਗਦੀ।
ਇੱਥੇ ਹਵਾ ਲੱਗੀ ਹੁਣ। ਆ ਤਾਂ ਆਂਦੇ ਲਾ ਹੁਣ ਲਾਇਆ ਸਾਹਿਬ
ਕਾਦ ਹੁਣ ਮੱਕੀ ਦੀ ਦੀ ਚ।
ਮੱਕੀ ਦੀ ਆਹ ਜਿਹੜੀ ਹੁਣ ਫੇਰ ਭੱਜਣਾ ਦੇਖੀ ਗਿਣਵੇਂ ਦਿਨਾਂ ਨੂੰ।
ਹੂੰ
ਹੋ ਨਹੀਂ ਮਾਹਾ ਹੋ ਗਿਆ ਭਾਈ।
ਚੰਗਾ ਪਾਣੀ ਖੜਾ।
ਹੈ ਦੇਖ ਜੀ ਦੀ
ਜੀਰੀ ਤਾਂ ਪੂਰੀ ਕਾਇਮ ਆ।
ਠੀਕ ਆ। ਇਹ ਨਹੀਂ ਇਹਦਾ ਕਬੋਲੇ ਚ ਹੈਗੀ, ਉਹ ਕਬੋਲੇ ਚ ਦੀ ਇਹ ਟਾਈਮ ਲੱਗੂਗੀ।
ਨਾ ਨਾ ਇਹ ਟਾਈਮ ਲਊ
ਉਹ ਪਾਣੀ ਫੁੱਲ ਆ ਬਾਈ, ਮੀਂਹ ਤਾਂ ਜ਼ਿਆਦਾ ਪਿਆ ਵਾ।
ਉਹ ਇੱਥੇ ਜ਼ਿਆਦਾ।
ਹੂੰ ਇੱਥੇ ਜ਼ਿਆਦਾ ਹੈ।
ਹਾਂ ਇਹ ਜ਼ਮੀਨ ਦੇ ਤੇ ਇੰਨਾ ਫਰਕ ਆ, ਤੂੰ ਐਂ ਦੇਖ ਜਿਹੜਾ ਆਪਣੇ ਵੀ ਹੁਣ ਚੱਲ ਜੀਰੀ ਹੈਗੀ ਆ, ਸਭ ਤਗੜੀਆਂ ਹੀ ਆ ਸਾਰੇ ਦੇ।
ਹੂੰ
ਦੇਖਣ ਨੂੰ ਐਂ ਲੱਗੀ ਜਾਂਦਾ ਨਾ ਵੀ ਗੈਪ ਹੀ ਆ ਸਾਲਾ ਵਿੱਚ।
ਹਾਂ,
ਇਹਦੇ ਨਹੀਂ ਦੇਖ, ਇਹ ਤਾਂ ਐਂ ਲੱਗਦਾ ਵੀ ਜਿਹੜਾ ਉੱਪਰ ਤੇ ਉੱਪਰ ਗਿਰੀ ਵੀ ਹੁੰਦੀ ਆ।
ਉਹ ਉਹਦੇ ਗਾਇਬ ਉਹਨਾਂ ਜਿਆ ਬਾਈ, ਜਿਹਨੇ ਦੋ ਦੋ ਤਿੰਨ ਬੂਟੇ ਹੋਏ ਵੇ ਜੀਰੀਆਂ ਚ।
ਨਹੀਂ, ਜਿਹੜਾ ਹੁਣ ਉਹਨਾਂ ਦੇ ਆ, ਉਹ ਸਿੱਧੇ ਡੱਕੇ ਖੜੇ ਆ। ਉਹਨਾਂ ਨੇ ਦੇਖੀ ਸਰਵੀ ਨਾਲ ਉਹਨਾਂ ਦੇ ਬਿਮਾਰੀ ਨਹੀਂ ਹੈਗੀ ਉਹ ਜਿਹੜੀ ਆ ਇੱਥੇ ਆ ਫਾਰਮ ਕੋਲ
ਕਿਹੜੀ? ਆਹੋ, ਜੀਰੀ ਹੋਰ ਹੈ ਕੋਈ, ਉਹ ਹੋਰ ਹੈ ਬੀਜ ਹੋਰ ਹੈ ਉਹ, ਸਮਝੇ ਗੱਲ?
ਹੈ। ਉਹ ਬੀਜ ਦਾ ਫਰਕ ਆ ਉਹਦਾ, ਪਰ ਇਹਦਾ ਬੂਝਾ ਵੀ ਬਹੁਤ ਭਾਰਾ।
ਹਾਂ, ਆ ਗਿਆ ਬੰਨ ਦਰਿਆ ਵਾਲਾ ਰਿੰਗ ਬੰਨ, ਇਹਨੂੰ ਕਹਿੰਦੇ ਰਿੰਗ ਬੰਨ। ਦੋ ਨਦੀਆਂ ਦਾ ਬੰਨ ਇਕੱਠਾ ਹੋ ਗਿਆ ਗੋਲ।
ਤੇ ਇਹਨੂੰ ਰਿੰਗ ਬੰਨ ਕਹਿੰਦੇ ਆ।
ਹੂੰ ਆ ਇਹ ਨਦੀ ਦਾ ਬੰਨ ਆਏ ਘੁੰਮ ਕੇ ਗੋਲ ਇਹਦਾ ਇਕੱਠਾ ਹੋ ਗਿਆ ਬਸ।
ਅੱਛਾ, ਉਹ ਨਦੀ ਦਾ ਆ ਗਿਆ ਨਾ।
ਆਹ ਆਹ ਨਦੀ ਦਾ ਬੰਨ ਆ ਗਿਆ ਬੁੱਢੇ ਕੋਲ ਵਾਲੀ ਦਾ, ਸਮਝਿਆ ਗੱਲ? ਆਹ ਇੱਧਰਲੀ ਦਾ ਆ ਗਿਆ ਚੌਂਤੇ ਵਾਲੀ ਦਾ।
ਇੱਥੇ
ਗੋ ਇੱਥੇ ਆਏ ਗੋਲ ਹੋ ਗਏ ਬਸ ਆ ਕੇ, ਜਹਾਂ ਦਰਿਆ ਚਲੇ ਗਏ। ਸਮਝ ਗਿਆ ਮੁੰਡਿਆ?
ਆ ਪਾਣੀ ਨਿਕਲਦਾ,
ਨਿਕਲਣ ਦੇ, ਤੇਰਾ ਪਾਣੀ ਸਾਰਾ ਭਰਿਆ ਪਿਆ ਹੁਣ ਦੇ ਖਾਲੀ ਨੂੰ।
ਖੇਤ ਚੜਿਆ ਖੜਾ, ਖੇਤ ਚੜਿਆ ਖੜਾ।
ਉਹੀ ਗੱਲ ਹੈ।
ਇਹ ਛੱਬੀ ਇੰਨਾ ਜਿਹਾ ਬੂਝਾ ਕਰਦੀ ਨਹੀਂ, ਛੱਬੀ ਐਡਾ ਬੂਝਾ ਨਹੀਂ ਕਰਦੀ ਆਪਣਾ ਇਹ ਹਨਾ।
ਹੈ ਬਾਬੂਜਾ ਬਾਬੂਜਾ ਕਹਿੰਦੇ ਸਕਾ ਵੀ
ਕਿਆ
ਅੱਜ ਵੀ ਕਹਿੰਦਾ ਸਕਾ ਦੇ, ਅੱਜ ਤੋਤੀ ਉਰੇ ਹੈਗੀ ਆ, ਉੱਥੇ ਨਹੀਂ ਹੈਗੀ ਹੈ।
ਉਹ ਜ਼ਿਆਦਾ ਉਰੇ ਜ਼ਿਆਦਾ
ਮੈਂ ਹੱਥ ਵੀ ਕਹਿੰਦਾ ਇਹਨੂੰ ਪਾਣੀ ਸੁਕਾ ਦੇ, ਸੁਕਾਉਂਗਾ ਕਿਆ? ਕੱਲ ਮੀਂਹ ਪਿਆ ਜਿਹੜਾ, ਕੱਲ ਪਰ ਕੱਲ ਵਾਲੇ ਮੀਂਹ ਭਰੇ ਦੇਣਾ ਫੁੱਲ ਕਰੇ ਪਏ ਆ।
ਉਹਨਾਂ ਦਾ
ਹਾਂ, ਜਿਹੜਾ ਕੱਲ ਮੀਂਹ ਪਿਆ
ਇਹ ਇਹ ਨਹੀਂ ਗੋਲ ਚ ਹੈਗੀ, ਇਹ ਨਹੀਂ, ਇਹ ਲਊ ਟਾਈਮ
ਹੈ, ਇਹਦਾ ਲੱਗੂ ਹਲੇ। ਠੀਕ ਆ ਜੀ। ਆਹ ਦੇਖ ਤੂੰ
ਖਾੜ ਵੀ ਠੀਕ ਕਰਦੀ ਹੈ।
ਹੈ
ਖਾੜ ਜਿਹਦਾ ਕੱਖ ਵੀ ਨੀ ਲੱਭਦਾ, ਗਾਂਧੀ ਟੈਂਟ ਵਰਗੀ ਆ।
ਕਿੱਥੇ ਹੈਗਾ ਇਹਨੇ ਉਛਲ ਕੇ ਚੱਲਣਾ ਹੁਣ, ਹੁਣ ਉਛਲ ਕੇ ਚੱਲੂਗੀ ਖਾਲੇ।
ਹੈਂ,
ਜੇ ਹਲੀ ਵਿੱਚ ਤੇ ਗਾਰਾ ਕੱਢ ਕੇ ਐ ਸਾਈਡਾਂ ਹੀ ਲਾਉਣਾ ਪੈਂਦਾ ਇਹਦਾ ਆਏ।
ਸਹੀ ਗੱਲ ਆ।
ਆਹ ਤਾਂ ਫੁੱਲ ਆ ਗਿਆ ਰਾਸਤਾ।
ਆ ਵੀ ਫੁੱਟ ਆ ਉਧਰ ਹੀ ਆ ਜਾਂਦੀ ਪਾਣੀ।
ਹੁਣ ਉਹ ਖੇਤ ਆਏ ਭਰ ਕੇ ਰੱਖ ਦੇ ਉੱਧਰ ਤੇ ਮਾੜਾ ਮੋਟਾ ਆਉਂਦਾ ਹੋਊਗਾ ਖੇਤ।
ਚੋਟੀ ਦਾ ਕਰਾਉਣਾ ਪੈਣਾ ਇਲਾਜ,
ਕਰ ਦੇਣਾ ਤੋਤੀ ਦਾ ਰਾਜ ਖਾਸੀ ਆ ਹਲੀ ਆ ਦੇਖ।
ਥੋੜਾ ਛੜਾ ਮਾਰਦੇ ਆ।
ਹੋਰ ਠੀਕ ਆ,
ਸਾਰੀ ਛੱਬੀ ਆ ਬਈ, ਛੱਬੀ ਦੇ ਬਿਨਾਂ ਬਾੜ
ਛੱਬੀ ਛੱਬੀ ਆ, ਉਹ ਵੀ ਛੱਬੀ ਉੱਪਰਾਂ ਦੀ
ਚੀਜ਼ ਬਾੜੇ ਨਹੀਂ ਛੱਬੀ ਆ। ਹੋਰ
ਸਾਰੀ ਛੱਬੀ ਆ। ਆ ਵੀ ਛੱਬੀ ਲੱਗੀ ਜਿਹੜੀ ਹੁਣ ਲਾਈ,
ਦੇਖ, ਉਹ ਵੀ ਲੇਟ ਹੋਣੀ ਆ ਉੱਥੇ, ਉਹ ਪਿਛਲੇ
ਉਹ ਵੀ ਲੇਟ ਹੈ, ਉਹ ਵੀ ਲੇਟ ਆ ਬੰਨ ਵਾਲੀ।
ਉਹ ਵੀ
ਇਹ ਇੱਥੇ ਸਾੜੀ ਆ ਚਾਰ ਦਿਨ ਪਹਿਲਾਂ ਬਸ।
ਇਹ ਹੁਣ ਤਿਆਰੀ ਆ ਵੀ ਗੋਭ ਦੀ ਸ਼ੁਰੂ ਕਰਨ ਲੱਗੀ ਆ। ਉਹ ਦੇਖੋ, ਉਹ ਕਾਲਸ ਮਾਰਦੀ ਹੈ, ਲੱਗੀ ਲਿਆਈ ਮਾਰਨ।
ਹੂੰ ਇਹ ਹੁਣ ਪੀੜੀ ਹੋਣ ਲੱਗ ਗਈ।
ਹਾਂ,
ਇਹਦਾ ਰੇ ਪੂਰਾ ਕਰਿਆ ਹੋਵੇ, ਦਸ ਦਿਨ ਹੋ ਗਏ, ਦਸ ਬਾਰਾਂ ਦਿਨ ਹੋ ਗਏ ਇਹਨੂੰ ਰੇ ਖਤਮ ਕਰਤਾ ਇਹਦਾ ਵੀ।
ਇਹ ਵਿਹਲੀ ਆ ਵੀ
ਮੁੱਜਾ ਦੇਖਦਾ ਤੂੰ। ਹੂੰ ਇਹਦਾ ਬੁੱਝਾ ਉਧਰੋਂ ਵੀ ਜ਼ਿਆਦਾ, ਇਹਦੇ ਨਾਲ ਫਰਕ ਹੈ, ਦਸ ਦਿਨ ਦਾ ਹੀ ਫਰਕ ਹੈ।
ਬੂਝੇ ਦਾ ਤਾਂ ਹੈ, ਉਹਦੇ ਨਾਲ ਫਰਕ ਆ। ਹਾਂ, ਇਹ ਜਿੰਨੀ ਚਾਚੇ ਪਛੇਤੀ ਲੱਗੇ ਨਾ ਉਨੀ ਮੈਂ ਕਹਿੰਦਾ ਦੇਖ
ਨਾਲੇ ਦੇਖ ਚੱਲ, ਆਹ ਤਾਂ ਕੀੜੀਆਂ ਜਿਹੜੀਆਂ ਹੋਈਆਂ।
ਮੀਂਹ ਕਰਕੇ ਚੜ ਜਾਂਦੀ ਉੱਪਰ।
ਹਾਂ, ਠੀਕ ਹੈ।
ਹੂੰ ਜੀ ਵੀ ਠੀਕ ਹੈ।
ਅਰੇ ਕੋਈ ਟ੍ਰੇਨਿੰਗ ਨਹੀਂ, ਘੁੰਮੇ ਜੀ ਚੱਲੀਏ।
ਕੋਈ ਨੀ, ਚੱਲ।
ਇੱਧਰ ਖੱਡਾਂ ਵੀ ਦੇਖਾਂ ਵੀ ਖਾ ਗਏ, ਦਵਾਈ ਰੱਖ ਕੇ ਗਏ ਵੀ ਖਾ ਗਏ ਕਿ ਨਹੀਂ ਖਾ ਗਏ। ਇੱਧਰ ਕਾ ਕੰਬਾ ਉੱਧਰ ਜ਼ਿਆਦਾ ਹੁੰਦਾ ਡਰੇਨ ਨਾਲ ਪਾਣੀ ਤੋਂ ਨਹੀਂ।
ਰਿਸ਼ਤੇਦਾਰ ਰਿਸ਼ਤੇਦਾਰ ਆ ਲਏ ਹੈ।
ਹਾਂ, ਖਾ ਗਏ ਉਹਨੇ ਕੋਈ ਦੇ ਉਹਦਾ ਥੋੜਾ ਜਿਹੇ ਖਾ ਜਾਂਦੇ।
ਸੰਧਾਰਾ ਸੰਧਾਰਾ ਦੇ ਕੇ ਗਿਆ ਤਾਂ ਲੱਡੂ ਉਹਨਾਂ ਨੂੰ ਚੂਹਿਆਂ ਨੂੰ।
ਜਿਹੜਾ ਕਹਿੰਦਾ ਬਾਈ ਸਾਡੇ ਵੀ ਚੂਹੇ ਬਹੁਤ ਹੈ, ਜਿਹੜਾ ਕਹਿੰਦਾ ਸਾਡੇ ਬਾਈ ਚੂਹਾ ਬਹੁਤ ਹੈ।
ਤਾਂ ਕਰੀਏ ਗਿਆ ਹੁਣ ਇਹਦਾ ਪੰਚਾਇਤ ਕਰ ਲਓ ਇਕੱਠੇ ਹੋ ਕੇ।
ਹਾਂ, ਮੈਂ ਕਿਹਾ ਮੇਰੇ ਪਾਣੀ ਖੜਾ ਹੈ, ਕਹਿੰਦਾ ਮੇਰੇ ਹੀ ਵੜ ਜਾਂਦਾ।
ਤਾਂ ਵੀ ਨਹੀਂ।
ਮੈਂ ਚੂਹੇ ਵਾਲਾ ਤੇ ਗੰਨੇ 'ਤੇ ਪਾਇਆ ਪਿਆ।
ਹਾਂ, ਸਹੀ ਗੱਲ ਆ, ਉੱਪਰ ਤੇ ਥੱਲੇ ਉਤਰਦਾ
ਬਸ।
ਤੇ ਖਾਂਦਾ ਵੀ ਨਹੀਂ ਚਾਚੇ, ਬੜ ਬੜ ਸਿੱਟੀ ਜਾਂਦਾ।
ਹੂੰ
ਸਾਰੀ ਖਰਾਕ ਥੋੜੀ ਆ ਇਹ।
ਸਾਰੇ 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 ਚੂਹਾ ਪਤਾ ਕਾਹਦੇ ਹੋ ਗਿਆ ਇੰਨਾ ਜ਼ਿਆਦਾ ਉਹਦੇ ਸਾਰੇ ਜੇ ਕਰਕੇ ਹੋ ਗਿਆ ਚੂਹਾ, ਦਾਣਾ ਦਾਣੇ ਕਰਕੇ ਹੋਇਆ ਉਹਦੇ ਇੰਨਾ, ਸਮਝਿਆ?
ਹੂੰ ਆ ਫਾਰਮ ਕਰਕੇ। ਹੂੰ
ਹੁਣ ਜਦ ਪਹਿਲਾਂ ਸੂਰ ਤੇ ਪਹਿਲਾਂ ਸੂਰ ਰੱਖੇ ਹੋਏ ਇਹਨਾਂ ਨੇ, ਸੂਰਾਂ ਨੂੰ ਦਾਣਾ ਪਿਆ ਤਾ ਭੈਣ ਚੋ ਇੰਨਾ ਚੂਹਾ ਸਾਲਾ ਰਾਤ ਨੂੰ ਨਾ ਇੱਥੇ ਜਿਹੜੇ ਫੱਟੇ ਨਹੀਂ ਲੱਗੇ ਉੱਪਰ ਆਏ ਸਾਲਾ ਰਾਤ ਨੂੰ ਆਏ ਘੁੰਮਦਾ ਫਿਰੇ ਕਰੇ ਉੱਪਰ ਸਾਲਾ, ਆਏ ਘੁੰਮਦਾ ਫਿਰੇ ਕਹਿੰਦੇ ਨੇ ਸਾਲਾ ਦੌੜਿਆ ਫਿਰੇ ਕਰੇ।
ਉੱਪਰ ਫਿਰਦੇ ਹੁੰਦੇ ਸੀ ਘਰ ਦੇ ਬੇਫਿਕਰ ਵਾਂਗੂ। ਹੂੰ ਹੂੰ
ਰਾਤ ਨੂੰ ਆ ਚੂਹਾ ਨਿਕਲਦਾ ਨਾ, ਗਿਰਮਾ ਇਹਦਾ ਘੱਟ ਨਿਕਲਦਾ, ਰਾਤ ਨੂੰ ਨਿਕਲਦਾ ਸਾਲਾ ਇਹ।
ਅਜਾ ਕਿੰਨਾ ਕੁ ਪਾਇਆ ਮਾਲ
ਬਹੁਤ ਸਾਰੇ ਹੀ ਬਾਤ ਹੁਣ ਤਾਂ ਆ ਤੈਨੂੰ ਦਿਖਾਉਂਦਾ, ਆ ਜਾ ਆ ਜਾ।
ਪਰਤਾ? ਚੱਲ, ਇਹ ਫਿਰ ਆਉਣਾ ਨਹੀਂ ਪਾਇਆ।
ਹਾਂ ਕਰਦੇ ਹੁਣ ਇਹ ਖਾ ਗਿਆ ਵਿੱਚ ਤੇ ਡੰਡ ਮਾਰ ਕੇ, ਸਮਝਿਆ ਗੱਲ?
ਹੂੰ ਅੱਛਾ, ਇਹ ਕਿਹੜੀਆਂ ਪੁੜੀਆਂ ਉਹਦੇ ਬੁਖਾਰ ਵਾਲੀਆਂ
ਤੇ ਬਾਜੂਗਾ ਇਹ ਜਿਹੜਾ ਡਾਕਟਰ ਦਵਾਈ ਪਾ ਕੇ ਦਿੰਦਾ ਹੁੰਦਾ, ਉਹ ਮੈਂ ਪਾਈ ਐ ਕਰਕੇ ਚੱਲ ਪਾਸੇ ਆਏ ਸਹੀ ਹੀ ਜਗ੍ਹਾ ਵਿੱਚ ਹੈ।
ਉਹ ਲਿਆਂਦੀਆਂ? ਮੈਂ ਰੱਖ ਦੇਣੀ ਫੇਰ ਫੋਲਦਾ ਵੀ ਕਿਆ ਹੈ।
ਫੇਰ ਖੋਲਦਾ ਚਿੱਟੀ ਜਿਹੀ ਦੇਖ ਕੇ ਵੀ ਕਿਆ ਚੀਜ਼ ਹੈ। ਇੱਕ ਉਹ ਸਿੱਟੀ ਦੀ ਮੈਂ ਉਹ ਵੀ ਖਾ ਗਿਆ ਉਹਨਾਂ ਦਾਣੇ ਵਿੱਚ। ਹਾਂ, ਇਹ ਵੀ ਖਾ ਕੇ ਦੇਖ ਲਾ, ਕੱਢ ਗਿਆ ਵਿੱਚ ਦੇ।
ਵਾਹ ਚਾਚੇ ਤੇਰੇ ਤਜਰਬੇ।
ਤਜਰਬੇ ਆ। ਹੁਣ ਜਿੱਥੇ ਮੇਰਾ ਹੁਣ ਜਿੱਥੇ ਧਾਨ ਵੱਢੇ ਹੋਏ ਵਿੱਚ ਵੀ ਨੇ, ਉੱਥੇ ਕਹਿੰਦੇ ਪਾਣੀ ਆ, ਮੈਂ ਪਾਣੀ ਦੇ ਵਿੱਚ ਰੱਖ ਕੇ ਆਇਆ, ਧਾਨ ਦੇ ਬੂਝੇ 'ਚ ਫਸਾਇਆ ਆਏ, ਉਹ ਵੀ ਖੋਲ ਦੇ ਸਾਲਿਆਂ ਨੇ।
ਹਾਂ,
ਦੇਖ ਲੈ
ਗਿਆ ਫੇਰ ਕੀ
ਮਾ ਗਿਆ ਸਾਲਾ ਨਾਲ ਤੇ ਮਰ ਗਿਆ ਉਹ ਵੀ ਸਾਲਾ ਫਿਰ।
ਖਾਸਾ ਮਾਲ ਪਾ ਲਿਆ।
ਸਾਢੇ ਪੰਜ ਹਜ਼ਾਰ ਦੀ ਪੋਚਾ ਪਾਇਆ ਪਿਆ।
ਹੂੰ
ਹਾਂ ਲੈ ਦੇਖ ਉਹ ਵੀ ਇਹ ਇਹ ਮੈਂ ਕਹਿੰਦਾ ਜਾਂ ਤੀਹ ਕੁ ਦਿਨ ਤਾਂ ਹੋ ਹੀ ਨਹੀਂ ਜਾ।
ਮਹੀਨੇ ਦੇ ਹੋਏ ਨਹੀਂ, ਪੱਚੀ ਕੁ ਦਿਨ ਦਾ ਹੀ ਲਾ।
ਹਾਂ, ਪੱਚੀ ਦਿਨ ਦੇ ਪੱਚੀ ਦਿਨ ਤਾਂ ਹੋ ਗਏ ਸਮਝ ਲਾ ਹੁਣ ਤਿਆਰ। ਪੰਜ ਚਾਰ ਦਸ ਦਿਨ ਹੋਰ ਕੱਢੂੰਗਾ ਵੱਧ ਤੋਂ ਵੱਧ, ਇਹ ਚਾਲੀ ਦਿਨ ਬਾਅਦ ਤਿਆਰ ਹੋ ਜਾਂਦਾ ਹੈ।
ਦੇਖ ਲੈ ਕਿਆ ਚੀਜ਼ ਆ।
ਹੈ
ਤਾਂ ਜ਼ਿੰਦਗੀ ਦਾ ਕੁਛ ਨਹੀਂ, ਇਹ ਲੰਬਾ ਟਾਈਮ ਖੜ ਵੀ ਨਹੀਂ ਸਕਦੇ।
ਹੁਣ ਵੀ ਖੜੇ ਲੱਤਾਂ ਬਾਹਰ ਚੱਲਦੀਆਂ ਇਹਨਾਂ ਦੀਆਂ, ਦੇਖ ਤਾਂ ਲੈ।
ਪੰ ਪੰਜੇ ਵੀ ਦੇਖ ਕੇ ਜਿਹਾ ਹੋਇਆ ਪਿਆ।
ਪਹਿਲਾਂ ਥੋੜੀ ਜਗ੍ਹਾ ਮੈਂ ਇੰਨੀ ਕੁ ਜਗ੍ਹਾ ਮੈਂ ਪਾਇਆ ਬੱਚੇ ਜਿੱਦਾਂ ਜਾਂਦੇ ਆ, ਉਹਦੇ ਬਾਅਦ ਵਧਾਉਂਦੇ ਵਧਾਉਂਦੇ ਸਾਰੇ ਹੋ ਗਏ। ਦੇਖ ਲੈ ਜਿੰਨੀ ਜੂੰ ਜੂੰ ਪਲੀ ਏ।
ਹੂੰ
ਅੱਛਾ ਪਰਸੋਂ ਇਹਨਾਂ ਦਾ ਫਰਕ ਤਾਂ ਅੱਜ ਦੇਖ ਜਾਈ ਹੋ ਗਏ।
ਇਹਦਾ ਹੁਣ ਦਿਨਾਂ 'ਚ ਪਰ ਭੱਜਣੇ ਆ।
ਹੋਰ ਇੱਕ ਸਾਲੇ ਕੱਚੇ ਕਰਕੇ ਖੁਸ਼ ਆਏ ਉਰੇ, ਕੱਚਾ ਉਹਦੇ ਥੱਲੇ ਇਹਦੇ ਕਰਕੇ ਖੁਸ਼ ਆਏ ਕੱਚੇ ਕਰਕੇ।
ਹੂੰ ਅੱਛਾ, ਉਹਦਾ ਫਲ ਕੇ ਮਿੱਟੀ ਵੀ ਖਾਈ ਜਾਂਦੇ ਫਿਰ।
ਮੈਂ ਕਿਹਾ ਲਾਈਟ ਹੋਣੀ ਨਹੀਂ ਤੇ ਪੱਖੇ ਬਹੁਤ ਚੱਲਦੇ ਉਰੇ, ਗਰਮੀ ਮੰਨਦੇ ਸਾਲੇ ਇਹ।
ਇੱਟਾਂ ਖਾ ਕੇ ਕਿੱਥਾਂ ਪਿਆ ਘੜੀ ਜਾਂਦੇ।
ਹਾਂ ਲੈ ਹੋਰ ਰੇਤੇ ਦੇ ਸਾਲੇ ਪਏ ਹੁਣ।
ਆ ਸੁੱਤਾ ਹੀ ਪਿਆ।
ਰੇਤੇ ਦੇ ਯਾਰ, ਰੇਤੇ ਆਉਂਦੇ ਨਾ ਥੱਲਾ ਖਾਣ ਲੱਗ ਗਏ ਦੋ ਹਾਂ, ਉਹ ਪੈ ਦਿਨ ਹੋ ਗਏ ਪਾਇਆ ਨੂੰ ਪਹਿਲਾਂ
ਪੱਚੀ ਦਿਨ ਦੇ ਹੋ ਗਏ।
ਅੱਜੀ ਦੇ ਮੈਂ ਵੀ ਕਹਿੰਦਾ ਪੱਚੀ ਦਿਨ ਹੋ ਗਏ, ਚਾਲੀ ਚਾਲੀ ਦਿਨ ਦਾ ਕੱਢ ਹੁੰਦੇ ਨਾ।
ਬਸ ਹੋ ਗਈ।
ਨਾ, ਪੈਂਤੀ ਦਿਨ ਦੇ।
ਹਾਂ, ਪੈਂਤੀ ਦਿਨ ਤੇ ਬਹੁਤ ਹੋ ਗਿਆ ਕੰਮ ਤਿਆਰ ਆ ਇਹ।
ਹਾਂ ਹਾਂ, ਬਾਰਾਂ ਕੇ ਦਸ ਦਿਨ ਹੋਰ ਰਹਿ ਗਏ, ਦਸ ਦਿਨ ਰਹਿ ਗਏ ਹੋਰ।
ਸਾਰਾ ਦਸ ਦਿਨ ਰਹਿ ਗਏ
ਚਲੋ ਭਾਈ ਹੋਰ ਦੇਖੋ। ਹੈਂ
ਉਹਦੇ ਬਾਅਦ ਫਿਰ ਸਫਾਈ ਕਰਕੇ ਫੇਰ ਪਾਣੇ ਨੇ।
ਨਾ ਨਾ ਘਰਾ ਉਹ ਕਰ ਦੇਣਾ ਆਪਣੀਆਂ।
ਹਾਂ ਹਾਂ ਹਾਂ, ਇਹਦਾ ਫੁੱਲ ਭਰਤਾ ਸਿਰੇ ਨੂੰ ਹੋਏ ਹੋਏ ਨਾ ਪਹਿਲਾਂ ਹਿਮਾਤੇ ਪਾਦੇ ਪਾ ਟਰਾਲੇ ਪਾਦੇ ਪਾ
ਇਹਦਾ ਬੜਾ ਲੱਗਦਾ
ਮੈਂ ਕਿਹਾ ਠੀਕ ਨਹੀਂ ਚੱਲ ਕੇ ਪੱਤੇ ਨੂੰ ਨਹੀਂ ਆਏ ਇਹ ਕੰਮ ਕਰਨਾ ਉਹ ਇਹ ਮੈਂ ਕੰਮ ਕਰਨਾ ਨਾ ਸਵਾਰ ਕੇ ਕਰੇ।
ਇਹ ਤਾਂ ਵਿੱਚ ਛੱਡ ਦਿੰਦੇ ਫੇਰ ਕਰ
ਹੋਰ ਪਹਿਲਾਂ ਹਿਮਾਤੇ ਮਾਤੇ ਬੱਚੇ ਦੇ ਜਾਂਦਾ ਹਿਮਾਤੇ ਨੂੰ ਹੁਣ ਪੂਰੇ ਹੋ ਗਏ ਸਾਰੇ, ਮੈਂ ਫਿਰ ਗਏ। ਚੱਲ ਵੀ ਚੱਲੀਏ ਹੁਣ, ਚੱਲ ਆ ਜਾ
ਹਾਂਜੀ।
ਉੱਪਰ ਚੱਕ ਦੇ ਥੋੜੀ ਕਟਾਰਾ।
ਉੱਧਰ ਨੂੰ ਆ ਜਾ। ਤੁਸੀਂ ਵੀ ਲੂਟ ਆਉਂਦਾ ਆ ਪਿੱਛੇ ਕੈਮਰਾ ਚਲਾਉਂਦਾ ਹੁਣ ਤੇ
ਨਾ ਆਏ ਪੁੱਛ ਨੈਣਾ ਦੇਵੀ ਤੇ ਪਹਿਲਾਂ ਕਿਆ ਆਉਂਦਾ ਏ?
ਸ਼ਾਲਾ ਆਇਆ ਨੇ ਜੀ ਹੈ
ਕੋਲਾ ਵਾਲਾ ਟੋਬਾ।
ਕੂਲਾਂ ਵਾਲਾ ਕੂਲਾਂ ਵਾਲਾ ਕੂਲਾਂ ਵਾਲਾ ਟੋਭਾ ਆਉਂਦਾ। ਆਹ ਕਾਹਦੇ ਲਾਏ ਜਾਂਦੇ ਬੂਟੇ
ਵਾਲਾ ਉਹ ਬੇਲ ਜੀ ਗੱਲ ਲਾਉਣੀ ਵਾਲੀ ਟੌਰ ਵਾਲੀ।
ਬੇਰੀ।
ਜਿਹੜੀ ਉਹ ਬਣ ਜਾਂਦਾ ਏ।
ਆਹੋ ਉਹ ਹੈ ਇਹ
ਮੈਂ ਕਹਿੰਦਾ ਉਹ ਤਾਂ ਆ ਏ ਥੱਲੇ, ਆਹ ਥੱਲੇ ਆ ਉਹ ਤਾਂ,
ਹੈ ਆ ਚੀਜ਼, ਇਹ ਵੀ ਉਹੀ ਚੀਜ਼ ਹੈ, ਇਹ ਵੀ ਇਹ ਜ਼ਿਆਦਾ ਉਹ ਹੈ, ਇਹ ਸੰਘਣੀ, ਇਹ ਵੀ ਉਹੀ ਚੀਜ਼ ਹੈ, ਟੌਰ ਵਾਲੀ ਹੋਈ ਵੀ
ਤੇ ਸੰਘਣੀ ਜੀ ਰਹਿੰਦੀ ਪਾਵਰ ਵਾਲੀ ਲਾਤੀ।
ਟੌਰ ਵਾਲੀ ਲਾਤੀ ਹੁਣ
ਮਰਕੜ ਦੇਖ ਲੈ ਕਿਆ ਹੋ ਗਿਆ, ਬੱਟ ਕਿਹੋ ਜਿਹਾ ਹੋਣ ਲੱਗ ਗਿਆ।
ਹੈ।
ਬੈਠ ਬੈਠੇ ਵੀ ਤੁਸੀਂ ਬੂਟਾ ਬੂਟਿਆਂ ਕੋਲ ਆ।
ਉੱਪਰੋਂ ਪਾਏ ਪਏ ਖੜੇ ਨੇ ਹੈ
ਆ ਗੂੰ ਗੂੰ ਜਿਹਾ ਨਾ ਤਾਂ ਬੋਲਦੀ ਹੈ ਚਿੜੀ ਜੀ, ਦੇਖ ਲੈ ਆਵਾਜ਼ ਕਿੰਨੀ ਹੁੰਦੀ ਹੈ ਇਹਦੀ।
ਆ ਕਟਾਲੂ ਖਾਣੇ ਵਾਲੀ ਹੈ ਇਹ।
ਹੈਂ ਆ ਚੀਂ ਚੀਂ ਕਰਦੇ ਇਹਦੀ।
ਆ ਕਹਿੰਦਾ ਸੱਪ ਨੇ ਡੱਡੂ ਫੜਿਆ ਪਿਆ।
ਹਾਂ
ਕਰ ਲਿਆ ਹਜਮ।
ਨਹੀਂ
ਨਾ ਨਾ, ਇੰਨੀ ਛੇਤੀ ਹਜਮ ਨਹੀਂ ਹੁੰਦਾ ਓਏ।
ਇਹਦਾ ਬਹੁਤ ਟਾਈਮ ਮਤਲਬ ਫੜ ਕੇ ਰੱਖਦਾ
ਜਿੱਥੇ ਮਰਦਾ ਹੀ ਜਿੱਥੇ ਨਹੀਂ ਹਜਮ ਕਰਦਾ ਉਹਨੂੰ।
ਉਹਨੂੰ, ਖਾਣਾ ਥੋੜੀ ਇਹਨੇ ਫੜ ਫੜ ਕੇ ਬੈਠਾ ਰਹਿਣਾ ਇੱਕ ਵਾਰੀ।
ਹਾਂ ਤੇ ਅੰਦਰ ਕਰਨਾ ਡੱਡੂ ਫੜਿਆ ਪਤਾ, ਆਪਣੀ ਆਵਾਜ਼ ਸੁਣ ਕੇ ਹੁਣ ਸਾਲਾ ਚੁੱਪ ਕਰ ਗਿਆ। ਘੁੱਟ ਲਿਆ ਹੋਣਾ ਹੋਠ ਵਾਲੇ ਦਾ ਘੰਟ ਤੇ ਬੋਲਣਾ ਬਿੱਲੂ ਪਟੱਕਰ ਦੇ ਵੀ ਭਾਵਨਾ ਨੇ ਕਿਹੜੇ ਮਾਰ ਆ ਜਿਹਨੇ ਬੰਦ ਕਰਾ ਇਹਨੂੰ ਬੋਲਣਾ।
ਆਏ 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 ਰੱਖੀ ਹੋਣੀ ਕਿਤੇ ਪਰ ਲੱਤ ਛੜਾਏ ਨਾ ਦਵੇ ਕੋਈ।
ਹਾਂ
ਇਹ ਟਾਈਮ ਹੀ ਬਰਸਾਤ ਦਾ ਇਹਦਾ ਹੀ ਆ,
ਪ੍ਰਸਾਦ ਬਾਬਾ ਜੀ ਸਾਰੇ ਸੱਪ ਸਪੂੜੀ ਦਾ ਬਾਰਡਰ ਹੈ ਹੈ ਕਿ ਨਹੀਂ?
ਬਹੁਤ ਡਰ ਆ। ਆਪਣੇ ਨੁਕਸਾਨ ਹੋਇਆ ਹੀ ਆਪਣੇ ਵੀ ਤਾਂ ਪਿੰਡ।
ਜ਼ਹਿਰੀਲੀ ਚੀਜ਼ ਜਿੰਨੀ ਵੀ ਹੈ। ਹੋਰ ਕਿਆ ਯਾਰ, ਲੋੜਾ ਹੋਇਆ। ਹਾਂ
ਹੂੰ ਹੋਰ ਫਿਰ
ਮੈਂ ਵਧੀਆ ਠੀਕ ਹੈ, ਵਿਹਲੇ ਬੈਠੇ ਆ, ਹੋਰ ਕਿਆ ਕਰਨਾ ਹੁਣ।
ਕੱਖ ਕੰਡਾ
ਕਾਕਣ ਦਾ ਕਰਤਾ ਦੁਪਹਿਰੇ ਵੱਢ ਰਹੇ ਤੇ ਮੈਂ ਰਹੇ ਪੰਜ ਭਈਆ ਭਈਏ ਨਹੀਂ ਵੱਢਦਾ, ਮੇਰੇ ਤਾਂ ਵੱਢ ਨਹੀਂ ਹੁੰਦੇ ਪੈਰ ਕਰਕੇ।
ਪੰਜ ਕਿੱਥੇ ਤਾਂ ਉਹ ਹੁਣ
ਸਾਲੀ ਜਰਾਬ ਵੀ ਹੁਣ ਹੈਂ
ਬੋਲਾ ਤਾਂ ਗਏ ਕਰ।
ਕਿੱਥੇ ਆ ਉਹ?
ਬੋਲਾ
ਬੋਲਾ ਕਿੱਥੇ?
ਬੋਲਾ ਘਰਾਂ ਕੱਖੰਡਾ ਕਰਤਾ ਹੁਣ ਉਹਨੇ ਵਿਹਲਾ, ਹੁਣ ਫੋਨ ਮਾਰਦਾ ਨੀ ਮੈਨੂੰ ਵੀ ਆ ਜਾ, ਵੀ ਟਾਈਮ ਹੋ ਗਿਆ ਸ਼ਾਮ ਵਾਲਾ।
ਅੱਛਾ ਟਾਈਮ ਹੋ ਗਿਆ, ਇਸ਼ਾਰਾ ਹੀ ਕਰਦਾ ਹੁੰਦਾ ਹੈ।
ਪੰਜ
ਚੂ ਵਾਲਾ।
ਇਸ਼ਾਰਾ
ਪੰਜ ਵਜੇ ਜਿੱਕਣਾ ਫੈਕਟਰੀ ਹੂਟਰ ਮਾਰ ਦਿੰਦੇ ਨੇ, ਪੰਜ ਵਜੇ ਉਹਨੇ ਹੂਟਰ ਮਾਰ ਦੇਣਾ
ਉਹ ਦੇਖੇ ਨਾ ਦੇਖੇ ਟਾਈਮ ਉਹਨੂੰ ਆਟੋਮੈਟਿਕ ਪਤਾ ਲੱਗ ਜਾਣਾ, ਬਸ ਐਂ ਕਰਨਾ ਉਹਨੇ ਵੀ ਕਿੱਥੇ ਆ ਸਰਦਾਰ।
ਬਸ। ਹੂੰ ਅੱਧਾ ਮਾਰਤਾ ਹੂਟਰ ਜਦ ਰਿਹਾ ਉੱਥੇ ਖੜੇ ਤੇ
ਨਹੀਂ, ਕੱਲ ਕੱਲ ਡਰੇ ਗਿਆ ਤਾਂ ਇਹਨੇ ਡਰਾ ਸੁੱਤਾ ਪਿਆ ਹਨਾ, ਮੀਂਹ ਪੈਂਦਾ ਤਾ
ਸਵੇਰੇ
ਹੈ
ਐ ਛਤਰੀ ਦਾ ਪਾਣੀ ਮਾਰਦਾ, ਕਹਿੰਦਾ ਉਹ
ਇਹ ਕਹੀ ਸਾਡੀ ਇੰਨੀ ਜੋੜ ਲੱਗ ਗਿਆ।
ਕੱਲ ਟੀਨ।
ਨਾ ਸਵੇਰੇ ਅਸੀਂ ਉਹਨੂੰ ਲੱਭਦੇ ਹੁੰਦੇ ਕਿ ਬੋਲੇ ਨੂੰ, ਸ਼ਾਮ ਨੂੰ ਸਾਨੂੰ।
ਆ ਬੋਲਾ ਇਹ ਟਾਈਮ ਸਾਨੂੰ ਲੱਭਦਾ, ਬੋਲਾ ਇਹ ਟਾਈਮ ਸਾਨੂੰ ਲੱਭਦਾ ਫਿਰ।
ਐਂ ਚੱਲਦਾ ਕੰਮ।
ਅੱਜ ਅੱਜ ਤੇਰਾ ਆਪਣੇ ਛੜੀ ਵੀ ਆਉਣੀ ਹੋਣੀ ਅੱਜ
ਹਾਂ ਛੜੀ ਲੱਗਣੀ ਆ।
ਹਨਾ
ਹਾਂ
ਦੇਖੂਗੇ
ਗੁੱਗੇ ਦੀ।
ਹਾਂ
ਦੇਖੂਗੇ
ਆਪਣੇ ਘਰ ਕੋਲੇ ਹੋਣਗੇ,
ਸਵਈਏ ਹੈਗੇ ਸਵਈਏ, ਫਿਰ ਤਾਂ ਸੁਣਿਆ ਹੋਊਗੇ ਘੜੀ ਗੁੱਗੇ ਦੀ,
ਹੋਂਗੇ।
ਆ ਜਾਊਂਗਾ।
ਗੁੱਗਾ ਦੀ ਗੁੱਗੇ ਦੀ ਕਥਾ ਸੁਣਿਆ ਹੋਊਗੇ, ਠੀਕ ਨੀ ਗੱਲ?
ਹੂੰ
ਹਾਂਜੀ।
ਹੋਰ ਕੀ,
ਇਹ ਵੀ ਜ਼ਰੂਰੀ ਆ, ਮੈਂ ਮੱਥਾ ਵੀ ਤਾਂ ਟੇਕ ਕੇ ਆਉਣਾ ਪੈਣਾ। ਇਹ ਵੀ ਆਪਣੇ ਸ਼ਹਿਰ ਚ ਪੁਰਾਣੇ ਹੀ ਚੱਲਦੇ ਆ ਇਹ,
ਸ਼ੁਰੂ ਤੋਂ ਚੱਲਦਾ ਹੁੰਦਾ ਇਹ,
ਜਦ ਤੁਸੀਂ ਛੋਟੇ ਛੋਟੇ ਸੀ।
ਸਾਤੇ ਪਹਿਲਾਂ ਹੀ ਚੱਲਦਾ ਹੁੰਦਾ ਇਹ।
ਆਹੋ ਤੁਸੀਂ ਦੇਖਿਆ ਵੀ ਛੋਟੇ ਹੁੰਦਿਆਂ ਤੇ ਹੀ ਜਿੱਕਣਾ ਅਸੀਂ ਦੇਖਦੇ ਆਉਣਾ।
ਹਾਂ ਸਭ ਭਾਈ ਆਪਣੀ ਆਪਣੀ ਜਗ੍ਹਾ ਸਭ ਪੀਰ ਪੈਗੰਬਰ ਹੈ, ਜਿੱਕਣਾ ਜਿੱਕਣਾ ਅਗਲਾ ਮੰਨਦਾ, ਠੀਕ ਨੀ ਗੱਲ?
ਸਹੀ ਗੱਲ ਸਹੀ ਗੱਲ ਆ।
ਨਾ
ਆਪਣੇ ਤਾਂ ਵੈਸੇ ਸਭ ਨੂੰ ਇਹ ਮੰਨਦੇ ਹਰੇਕ ਦੇ ਹੀ ਉਹ ਕਰਦੇ ਆ ਸਤਿਕਾਰ।
ਸਭ ਧਰਮਾਂ ਦਾ ਸਤਿਕਾਰ ਭਾਈ, ਠੀਕ ਨੀ ਗੱਲ?
ਸਹੀ ਗੱਲ ਆ, ਮੱਥਾ ਜਿਹੜਾ ਟੇਕਣਾ ਸਹੀ ਬਾਤ ਹੈ।
ਹਾਂ ਮੰਨ ਚਾਹੇ ਨਾ ਮੰਨ, ਆਏ ਸਿਰ ਨੀਵਾਂ ਕਰਨੇ ਦਾ ਕੋਈ ਫਰਕ ਨਹੀਂ ਕੋਈ ਦੇਵੀ ਦੇਵਤਾ, ਠੀਕ ਨੀ ਗਈ?
ਕੁਛ ਨਹੀਂ, ਸਹੀ ਗੱਲ ਆ, ਕੋਈ ਗੱਲ ਨਹੀਂ, ਕੁਛ ਨਹੀਂ, ਅਸੀਂ ਬੜੇ ਹੋ ਜਾਂਦੇ।
ਹਾਂ ਹਾਂ ਸਾਰੇ ਧਰਮਾਂ ਦਾ ਸਤਿਕਾਰ ਹੈ।
ਅਸੀਂ ਤਾਂ ਊਂ ਆਪਾਂ ਆਪਾਂ ਬੰਦਿਆਂ ਨੂੰ ਦੇਖ ਕੇ ਸਿਰ ਨੀਵੇਂ ਕਰਦੇ ਭਾਈ ਸਤਿ ਸ੍ਰੀ ਅਕਾਲ ਹੈ ਤਾਂ ਨਹੀਂ, ਸਾਡੇ ਸਕਾਇਆ ਹੀ ਆ।
ਹਾਂ ਹਾਂ ਠੀਕ ਹੈ।
ਹਾਏ ਸਤਿਕਾਰ
ਹਾਂ ਕੱਲ ਉੱਥੇ ਟੂਰਨਾਮੈਂਟ ਹੈ ਨਾ ਸਿੰਝ ਹੈ ਕੱਲ ਨੂੰ ਯਾਰ, ਮੈਨੂੰ ਤਾਂ ਹੁਣ ਕਹਿੰਦੇ ਵਿੱਚ ਕਹੀਂ ਰੌਲਾ ਹੀ ਉੱਥੇ।
ਚੇਂਜ ਰੌਲਾ ਹੈਗਾ ਤਾਂ ਪਹਿਲਾਂ।
ਨਾ ਨਾ ਹੁਣ ਫੇਰ ਦੁਪਹਿਰ ਦੀ ਵੀਡੀਓ ਫੇਰ ਆਈ ਵੀ ਹੈ, ਰੌਲਾ ਮੁੱਕੇ ਨਹੀਂ ਹਲੇ, ਤੇ ਮੈਂ ਹੋਊਗੀ ਕਿ ਨਹੀਂ ਹੋਊਗੀ ਕਿਆ ਪਤਾ ਹੁਣ ਪੁੱਛੀ ਬਣਾ
ਹਾਂ ਕੋਈ ਪੁੱਛ ਲੈਨੇ ਹੈਗਾ ਮੁੰਡਾ ਨੂੰ, ਕਰ ਲੈਨੇ, ਦੇਖ ਕੇ ਆਉਣੀ।
ਨਾ ਦੇਖਾਂਗੇ। ਅਣਖੀਲਾ ਸੁਣਿਆ ਕੋਈ? ਅਣਖੀਲਾ ਕਿਹੜਾ ਹੈ ਗਾਉਣੇ ਵਾਲਾ?
ਕਿਹੜਾ ਆ ਆ ਉਹਨੇ ਲੱਗਣਾ ਦੋ ਆ, ਇੱਕ ਹੋਣਾ ਇੱਕ ਮੁੰਡਾ ਖੁੰਡਾ ਹੀ ਵਾਲਾ ਸਿੰਗਰ ਆ।
ਇੱਕ ਹੈ ਨਾ, ਉਹ ਤਾਂ ਦੂਏ ਵਾਲੇ ਦੂਈ ਸਿੰਘ ਵਾਲਾ ਆਇਆ ਹੋਇਆ।
ਨਹੀਂ ਨਹੀਂ ਹੁਣ ਕਹਿੰਦੇ ਤੈਨੂੰ ਮੈਂ ਦੱਸਦਾ, ਪਹਿਲਾਂ ਦੋ ਪਾਰਟੀਆਂ ਦੇ ਕਹਿੰਦੇ, ਫਿਰ ਦੋਨਾਂ ਦੇ ਹੋ ਗਿਆ ਸਮਝੌਤਾ।
ਕਾਹਨੂੰ ਹੋਇਆ ਸਮਝੌਤਾ?
ਹੂੰ ਮੈਨੂੰ ਤਾਂ ਰਾਤ ਦੱਸਿਆ ਮੁੰਡੇ ਨੇ, ਕਹਿੰਦਾ ਆ ਜਿਓ ਭਾਈ ਛਿੰਝ ਨੂੰ
ਨਾ ਕਿੱਥੇ ਹੋਇਆ ਸਮਝੌਤਾ? ਸਮਝੌਤਾ ਨਹੀਂ ਹੁੰਦਾ ਹੈਗਾ ਫਿਰ
ਤੇ ਚੱਲ ਪਿਆ ਕੰਮ।
ਜਦ ਕੰਮ ਹੋਇਆ ਬੈਲਟ ਪਾ ਪਾਰਟੀ ਬਾਜੀ ਬਣ ਗਈ ਫੇਰ ਨਹੀਂ, ਫੇਰ ਥੋੜੀ ਬਾਦੀ ਹੋਇਆ ਇਹ ਹੈ ਪਾਰਟੀ ਬਾਜੀ ਨਹੀਂ ਚਾਹੀਦੀ, ਇਕੱਠਾ ਕੰਮ ਚੱਲ ਜਿਹੜਾ ਬਣ ਗਿਆ ਬਣ ਗਿਆ ਸਰਪੰਚ ਪੰਚ ਜਾਣੀ ਉਹ ਪਿੰਡ ਦੇ ਪ੍ਰਕਾਸ਼ ਫਿਰ ਕੰਮ ਠੀਕ ਨਹੀਂ, ਫਰਕ ਪੈਂਦਾ ਫਿਰ ਉੱਥੇ।
ਹੈ ਹੈ ਗੱਲ ਤਾਂ ਇਹ ਹੈ ਨੁਕਸਾਨ ਨੁਕਸਾਨ ਇਹ ਤਾਂ ਉਹ ਇਹ ਫਰਕ ਪੈਂਦਾ ਸਾਰੇ ਪਾਸੇ।
ਹੁਣ ਦੋ ਪਾਰਟੀਆਂ ਹੋਣੀਆਂ ਉੱਥੇ।
ਇਹ ਤਾਂ ਇਹ ਤਾਂ ਸਾਰੇ ਚਾਚੇ ਇਹ ਕੰਮ ਚਾਹੀਦਾ ਵੀ ਭਾਈ ਜੇ ਚੱਲ ਦੋ ਪਾਰਟੀਆਂ ਬਣਦੀਆਂ ਭਾਈ ਇੱਕ ਸਾਲ ਸਾਨੂੰ ਮੌਕਾ ਤੂੰ ਦੂਜੇ ਸਾਲ ਤੁਹਾਡੀ ਵਾਰੀ।
ਨਹੀਂ ਨਹੀਂ ਲੋੜ ਕਿਆ ਹੈ।
ਆਏ ਆਏ ਵੀ ਚੱਲ ਜੇ ਜੇ ਉਹ ਪਾਰਟੀ ਬਾਜੀ ਵੀ ਆ ਵੀ ਇੱਕ ਸਾਲ ਭਾਈ ਤੁਸੀਂ ਕਰ ਲਓ ਕੰਮ, ਇੱਕ ਸਾਲ ਸਾਨੂੰ ਦਿਓ, ਐ ਵੀ ਫਿਰ ਵੀ ਚੱਲ ਜਾਂਦਾ।
ਹੂੰ ਆਏ ਤਾਂ ਸਭ ਕੁਝ ਹੋ ਸਕਦਾ, ਪਰ ਮੰਨਣੇ ਦੀ ਗੱਲ ਆ ਭਾਈ, ਸਭ ਕੁਝ ਹੋ ਸਕਦਾ।
ਆਹੋ, ਇਹ ਪੰਜਾਬੀ ਹੈ, ਇਹ ਕਿੱਥੇ।
ਬਾਕੀ ਅਗਲੇ ਦਾ ਆਪਣੇ ਪਿੰਡ ਦਾ ਆਪਣਾ ਆਪ ਨੂੰ ਪਤਾ ਹੁੰਦਾ, ਅਸੀਂ ਗਈ ਜਾਈ ਹੋਈ ਹੈ ਕਿ ਨਹੀਂ?
ਸਹੀ ਗੱਲ,
ਆਪਣੇ ਪਿੰਡ ਦਾ ਅਗਲੇ ਨੂੰ ਪਤਾ ਹੁੰਦਾ, ਠੀਕ ਨੀ ਗੱਲ?
ਸਹੀ ਗੱਲ। ਪਰ ਹੈ ਉਹ ਚੀਜ਼ ਗਲਤ ਆ, ਘੱਟ ਹੀ ਆ ਤੇ ਨੁਕਸਾਨ ਬਹੁਤ ਹੁੰਦੇ ਆ ਕੰਮਾਂ ਕਾਰਾਂ ਦੇ, ਐਂ ਰਹਿ ਜਾਂਦੇ ਆ।
ਜਿਹੜੀ ਪਾਰਟੀ ਬਾਜੀ ਥੋੜਾ ਘੱਟ ਹੀ ਹੈ। ਕੰਮਾਂ ਕਾਰ ਪਿੰਡ ਦਾ ਵਿਕਾਸ ਨਹੀਂ ਹੁੰਦਾ ਹੈਗਾ, ਹੈ ਕਿ ਨਹੀਂ? ਸਮਾਂ ਤੇ ਜਿਹੜਾ ਪਿੰਡ ਦਾ ਪੈਸਾ ਲੱਗਣਾ ਉਹ ਰੁਕ ਜਾਂਦਾ ਸਾਲਾ,
ਉਹ ਰੁਕ ਜਾਂਦਾ, ਸਾਰੇ ਪਾਸੇ ਨੂੰ ਇਹ ਫਰਕ ਪੈ ਜਾਂਦਾ।
ਸਾਰੇ ਪਾਸੇ ਨੂੰ ਫਰਕ ਪੈ ਜਾਂਦਾ।
ਸਹੀ ਗੱਲ ਹੈ
ਠੀਕ ਨੀ ਪੰਚ? ਤੈਨੂੰ ਦੱਸਦੇ ਅਸੀਂ।
ਹਾਂਜੀ ਹਾਂ।
ਵੀ ਗਾਂ ਸਰਪੰਚੀ ਦੇਣੀ ਹੈ, ਪਾਰਟੀ ਬਾਜੀ ਵਾਲਾ ਕੰਮ ਨਾ ਕਰੀ। ਹਾਂ, ਕਿਤੇ ਕਹਿ
ਪਾਰਟੀ ਬਾਜੀ ਕਿਹੜੀ ਸਮਝੌਤੇ ਵਾਲਾ ਕੋਈ ਕੰਮ ਹੀ ਨਹੀਂ, ਸਹਿਮਤੀ ਵਾਲਾ।
ਸਹਿਮਤੀ ਵਾਲਾ ਕੋਈ ਕੰਮ ਨਹੀਂ।
ਲੈ ਹੁਣ ਦੇਖ ਲੈ, ਗੱਲ ਕਹੀ ਕਿਹੜੀ ਕਰਦੇ
ਉਹ ਤੇਰਾ ਬਾਬਾ ਹੀ ਬਣ ਲਿਆ ਇੱਕ ਵਾਰੀ ਪੰਚ ਨਾ ਭਾਈ, ਇਹਦੀ ਦਾਦੀ ਬਣੀ ਦੀ।
ਪਤਾ ਨਹੀਂ।
ਇਹਨੂੰ ਕਿਆ ਪਤਾ ਇਹਦਾ, ਹੁਣ ਤਾਂ ਜੰਮਿਆ ਇਹ, ਆਹ ਦਸ ਸਾਲ ਪੁਰਾਣਾ।
ਲੈ ਸਾਲਾ ਕੋਠਾ ਜਿੱਡਾ ਹੋ ਗਿਆ।
ਦਾਦੀ ਦੇਖੀ ਇਹਨੇ?
ਹਾਂ ਦੇਖੀ ਨੀ ਹੋਰ?
ਹਾਂ ਦੇਖੀ ਹੈ।
ਦਾਦਾ
ਦਾਦਾ ਵੀ ਦੇਖਿਆ, ਦਾਦਾ ਸ਼ਾਇਦ ਛੋਟਾ ਹੋਊਗਾ ਦਾਦੇ ਨੂੰ ਤਾਂ।
ਨਹੀਂ।
ਦਾਦਾ ਪਹਿਲਾਂ ਮੰਨ ਲੈਂਦਾ।
ਪਤਾ ਪਤਾ ਨਹੀਂ ਬਈ।
ਹਾਂ, ਦਾਦਾ ਵੀ, ਦਾਦੀ ਤਾਂ ਦੇਖੀ ਆ।
ਹੂੰ।
ਹੈਂ, ਰੱਖਿਆ ਹੁੰਦਾ ਚਾਚੇ ਤੋਤਾ, ਲੰਘਦੇ ਵੜਦੇ ਨੂੰ ਗਾਲਾਂ ਕੱਢਦਾ ਹੁੰਦਾ
ਤਾਂ ਕਰਦਾ ਸਾਲਾ
ਸਰ ਅੱਗੇ ਸੱਚੀ ਸਿੱਖਿਆ ਉਹ।
ਲੈ ਲਾ
ਹਾਂ
ਹਾਂ। ਇੱਕ ਹੈਗਾ ਮੁੰਡਾ ਦਾਦਾ ਨਾ ਕਹਿੰਦਾ ਜੇਲ ਆ ਗਏ, ਜੇਲ ਆ ਗਏ।
ਹਾਂ, ਐ ਨਾ ਹੱਥਾਂ ਅਸੀਂ ਜਦ
ਲੈ ਲਾ ਗਿਆ, ਲੈ ਲਾ ਗਿਆ, ਲੈ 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 ਕੰਮ ਤੇ ਪੁੱਤ।
ਕਹਿੰਦਾ ਚੁੱਪ ਕਰ ਜਾ ਤੀਵੀਂ, ਜੇਲ ਆ ਗਏ, ਜੇਲ ਆ ਗਏ, ਜੇਲ ਆ ਗਏ।
ਲੈ ਲਾ ਗਿਆ, ਲੈ ਲਾ ਗਿਆ, ਮੰਮੀ ਦਾ ਲਾ ਗਿਆ।
ਹਾਂ ਆਈ ਬੋਲਦਾ ਤਾ ਉਹ।
ਹਾਂ ਹਾਂ
ਬਹੁਤ ਅਕਲ ਹੁੰਦੀ ਹੈ ਨਾ।
ਕੁੱਤੇ ਨੇ ਖਾ ਲਿਆ ਕਹਿੰਦਾ ਉਹਦਾ।
ਪਿੰਜਰਾ ਖੁੱਲਿਆ, ਥੱਲੇ ਗਿਰਿਆ, ਕੁੱਤੇ ਨੇ ਖਾ ਲਿਆ।
ਖਾਣਾ ਹੀ ਤਾਂ
ਗਾਲਾਂ ਬਹੁਤ ਕੱਢਦਾ ਹੁੰਦਾ।
ਤੂੰ ਤਾਂ ਵੀ ਚੌੜ ਕਰਦਾ ਹੋਣਾ, ਗਾਲ ਗਾਲ ਕੱਢਦਾ ਕੁੱਤੇ ਨੂੰ।
ਕਰਤਾ ਕੰਮ ਇਹ।
ਕਰਤਾ ਵੀ ਗੋਲ ਬਿਸਤਰਾ।
ਸੀਟੀਆਂ ਮਾਰਦਾ ਕਹਿੰਦਾ।
ਹੂੰ
ਚਲੋ ਬਾਕੀ ਬਈ ਠੀਕ ਆ, ਹਾਂ,
ਠੀਕ ਆ ਭਾਈ, ਚੱਲੀਏ ਹੁਣ, ਦੇਖੀਏ ਪਿੰਡ ਨੂੰ ਚੱਲੀਏ। ਹੁਣ ਤਾਂ ਬਥੇਰੀ ਚੌਂਕੀ ਭਰ ਲਈ ਹੈ, ਸ਼ਾਮ ਵਾਲੀ ਚੌਂਕੀ ਭਰ ਲਈ।
ਜਾਣਾ ਹੀ ਪੈਣਾ। ਹਾਂ ਵਾਲੀ ਚੌਂਕੀ ਭਰੀ ਆ।
ਚਾਹ ਵੀ ਕਾਹਦੀ ਐ, ਪੱਖਾ ਸਾਲਾ ਕੁੰਡਾ ਖੋਲਿਆ ਨਹੀਂ ਅਸੀਂ, ਪੱਖਾ ਲਾਇਆ ਨਹੀਂ, ਗਰਮੀ ਉਹ ਭਿੱਜ ਗਏ।
ਹੈਂ, ਸਹੀ ਗੱਲ ਆ।
ਲਾਈਟ ਤਾਂ ਹੈਗੀ ਆ ਉਰੇ,
ਉਰੇ ਅੰਦਰ ਵੀ ਲੱਗਿਆ ਹੋਇਆ
ਪੱਖਾ ਨਾ ਦੂਆ ਪਿਆ ਉਰੇ ਹੜੰਬਾ।
ਹੜੰਬਾ।
ਬੈਠੇ ਨੂੰ ਰੂਹ ਨਹੀਂ ਕਰਦੀ। ਆ ਜਿਹੜਾ ਸਾਲਾ ਗੰਦ ਜਿਹਾ ਪਿਆ ਹਲੇ ਕਹਾਂ ਬੈਠੂਗੇ ਹਲੇ, ਹਲੇ ਤਾਂ ਬੈਠਣ ਜੀ ਨਹੀਂ ਕਰਦਾ ਉਰੇ।
ਸਫਾਈ ਇਹ ਬਰਸਾਤ ਬਰਸਾਤਾਂ ਇਹ ਰੂ ਰੂ ਹੀ ਨਹੀਂ ਕਰਦੀ, ਇਹ ਗਿੱਲਾ ਜਿਹਾ ਹੋ ਜਾਂਦਾ ਨਾ,
ਹਾਂ ਹਾਂ ਹੁਣ ਤਾਂ ਦੁਪਹਿਰੇ ਨੂੰ ਕੋਈ ਬਾਹਰ ਨਹੀਂ ਨਿਕਲਦਾ, ਗੰਦਾ ਜਿਹਾ ਮੌਸਮ ਹੈ ਸਾਲਾ ਇਹ, ਸਭ ਤੋਂ ਗੰਦਾ ਮੌਸਮ ਹੈ, ਹੈ ਕਿ ਨਹੀਂ?
ਗੰਦਾ ਸਭ ਤੋਂ ਗੰਦਾ।
ਬਾਹਰ ਨਿਕਲਣ ਜੀ ਨਹੀਂ ਕਰਦਾ।
ਨਾ ਨਾ ਜਮਾ ਵੀ ਨੀ।
ਮੱਛਰ ਹੁਣ ਐ ਟਾਈਮ ਤਾਂ ਪੰਦਰਾਂ ਮਿੰਟ ਤੈਨੂੰ ਉਰੇ ਬੈਠਣ ਨਹੀਂ ਦੇਣਾ ਮੱਛਰ ਨੇ।
ਕੂਤੜੀ ਆ ਦੇਖ ਲੈ, ਆ ਡੈਮੋ ਚੱਕ ਖੂਨ ਕੱਢੇ ਬੈਠਾ, ਆਪੇ ਮਰ ਲਿਆ ਖਾ ਕੇ। ਪਤਾ ਨੀ ਖੂਨ ਖੂਨ ਹੀ ਇਹੋ ਜਿਹਾ ਹੋਇਆ ਪਿਆ ਉਹ।
ਆਪੇ ਮਰ ਗਿਆ ਨਹੀਂ ਯਾਰ ਫਾਈ ਤੇਰੀ ਚ ਹੈ ਨਾ, ਆਪੇ ਮਰ ਗਿਆ ਤੇ ਹੋਰ ਦੇਖ ਲੜਾ ਕੇ ਕਿਉਂ ਮਰਦਾ।
ਹਾਂ, ਰਹਿਣ ਦੇ, ਕਿਤੇ ਸਜਾ ਕੇ ਸੁੱਟ ਦੇਵੇ, ਧੱਪੜ ਪਵਾ ਦੀ ਤੂੰ ਇਹਨੂੰ।
ਨਹੀਂ ਆਪ ਮਰ ਗਿਆ ਫਿਰ ਤੇ ਸਾਲਾ ਇਹਦਾ ਥੱਪੜ ਮਾਰਿਆ ਤਾਂ ਐ।
ਨਾ, ਮੈਂ ਤਾਂ ਹੁਣ ਦੇਖਿਆ ਮਰਿਆ ਬਈ।
ਰਹਿਣ ਦੇ। ਇਹ ਪੈ ਵੀ ਜਰੀ ਜਾਂਦਾ ਬਿਮਾਰ ਹੋ ਕੇ, ਮੈਨੂੰ ਬੁਖਾਰ ਹੋ ਗਿਆ।
ਮਸੀ ਠੀਕ ਹੋਇਆ ਭਾਈ, ਮਸੀ ਠੀਕ ਹੋਇਆ, ਰਹਿਣ ਦੇ ਤੂੰ।
ਚੱਲੀਏ ਫਿਰ ਦੇਖੀਏ, ਚੱਲ ਚੱਲੀਏ ਭਾਈ ਓਏ।
ਚਲੋ
ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ, ਸਤਿ ਸ਼੍ਰੀ ਅਕਾਲ।